ਲੈ ਘਰੇ ਤਾਂ ਧੁੱਪ ਨਹੀਂ ਹੈਗੀ, ਇੱਥੇ ਬਹਿ ਕੇ ਕਰਦੀ ਆ ਗੱਲ। ਹੁਣ ਆਏ ਨਹੀਂ ਪਤਾ, ਇੱਕ ਤਾਂ ਅਮ, ਕਲੇਸ਼ ਬਾਹਲਾ ਪਾਉਂਦੀਆਂ ਨੇਗੀਆਂ ਦੋਨੇ ਨੌ ਸਾਸੀ, ਲੜੀ ਜਾਂਦੀਆਂ ਰਹਿੰਦੀਆਂ ਘਰੇ, ਪਤਾ ਨਹੀਂ ਇਹਨਾਂ ਦਾ ਕੀ ਵੱਟ ਦਾ ਰੌਲਾ ਗਾ। ਆਈ ਨਹੀਂ ਪਤਾ ਹਰਪ੍ਰੀਤ ਆਊਗੀ ਲੋਹੜੀ ਲੈ ਕੇ ਕਿ ਬਾਈ ਨੂੰ ਭੇਜ ਦੇ ਕਿ ਬੇਬੇ ਆਊਗੀ। ਆ ਕੀ ਪਤਾ ਉਹਨਾਂ ਦਾ ਆਉਣਗੇ ਜਾਂ ਨਾ ਆਉਣਗੇ, ਕਿਤੇ ਇੱਥੇ ਬੈਠੀ ਡੀਕੀ ਜਾਵਾਂ, ਦੋਨਾਂ ਚੋਂ ਕੋਈ ਵੀ ਨਾ ਆਵੇ। ਚੱਲ ਲੋਹੜੀ ਤਾਂ ਜਾਈ ਨੂੰ ਖਾਵੇ, ਪੁੱਛਾਂ ਤਾਂ ਸਹੀ ਫੋਨ ਲਾ ਕੇ ਕਿਵੇਂ ਠੀਕ ਠਾਕ ਨੇ, ਆਉਣਗੇ ਕਿ ਨਹੀਂ, ਕਿਤੇ ਲੜਾਈ ਪਾ ਰੱਖੀ ਹੋਵੇ ਘਰੇ। ਹਰਪ੍ਰੀਤ ਦੀ ਲਾਉਣ ਦੇ ਨੰਬਰ, ਉਸੇ ਦੀ ਲਾ ਕੇ ਦੇਖਦੀ ਆ। ਬੇਬੇ ਦਾ ਤਾਂ ਹੀ ਨਹੀਂ ਪਤਾ ਘਰੇ ਹੋਵੇ ਨਾ ਹੋਵੇ। ਹੈਲੋ।
ਰਾਜਵੀਰ।
ਹਾਂ, ਸਤਿ ਸ੍ਰੀ ਅਕਾਲ ਭਾਬੀ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਈ, ਠੀਕ ਠਾਕ ਵਧੀਆ, ਤੂੰ ਸੁਣਾ?
ਠੀਕ ਆ, ਵਧੀਆ। ਹੋਰ ਠੀਕ ਆ ਹਾਲ ਚਾਲ?
ਹਾਲ ਚਾਲ ਤਾਂ ਬਸ ਵਧੀਆ ਹੈ, ਮੈਂ ਤਾਂ ਤੈਨੂੰ ਲਾਉਣੀ ਸੀ ਫੋਨ।
ਕਿਵੇਂ?
ਬਸ ਐਂ ਲਾਉਂਦੀ ਸੀ, ਮੈਂ ਕਿਹਾ ਤੂੰ ਆ ਜਾਂਦੀ।
ਨਹੀਂ ਮੈਂ ਤਾਂ ਆ ਜਾਊਂਗੀ, ਪਹਿਲਾਂ ਐਂ ਦੱਸੋ ਹੁਣ ਤਾਂ ਨਹੀਂ ਕਲੇਸ਼ ਪਾਈ ਬੈਠੀਆਂ ਕਿਤੇ?
ਨਾ ਨਾ, ਹੁਣ ਤਾਂ ਬੇਬੇ ਤਾਂ ਆਪਦਾ, ਹੁਣ ਤੈਨੂੰ ਪਤਾ ਤਾਂ ਹੈਗਾ, ਬੇਬੇ ਤਾਂ ਅੱਡੀ ਬੈਠੀ ਹੈ ਬੈਠਕ 'ਚ।
ਅੱਛਾ, ਬੋਲੋ ਭਾਵੇਂ ਨਾ ਆਪਸ ਚ, ਪਰ ਲੜਿਆ ਨਾ ਕਰੋ, ਮੈਨੂੰ ਤਾਂ ਬਾਹਲੀ ਕਲਪਨਾ ਰਹਿੰਦੀ ਹੈ ਤੁਹਾਡੀ।
ਹਾਂ। ਨਾ ਨਾ, ਹੁਣ ਤਾਂ ਲੜਦੀ ਤਾਂ ਕਾਹਨੂੰ ਹੈ, ਹੁਣ ਤਾਂ ਉੱਥੇ ਹੀ ਬੈਠੀ ਰਹਿੰਦੀ ਹੈ ਆਪਦਾ।
ਮੈਂ ਤਾਂ ਐਂ ਜੇ ਸੋਚੀ ਜਾਂਦੀ ਸੀ ਵੀ ਲੋਹੜੀ ਲੈ ਕੇ ਵੀ ਤੁਸੀਂ ਆਉਂਗੇ ਕਿ ਬੇਬੇ ਆਊਗੀ।
ਤੇ ਭਈ ਦੇਖ, ਬੇਬੇ ਦਾ ਤਾਂ ਹੁਣ ਪਤਾ ਨਹੀਂ, ਨਾ ਹੀ ਮੈਂ ਬੇਬੇ ਨੂੰ ਪੁੱਛਿਆ ਹੈਗਾ।
ਅੱਛਾ।
ਤੇ ਅਸੀਂ ਤਾਂ ਦੇਖ ਰਾਜਵੀਰ ਕੈ ਦਿਨਾਂ ਦੇ ਆ ਜਾਂਦੇ, ਤੇਰੇ ਕੋਲੇ ਫੜਾ ਜਾਂਦੇ, ਅਸੀਂ ਤਾਂ ਕਲੇਸ਼ ਦੇ ਮਾਰੇ ਨਹੀਂ ਆਏ।
ਫੇਰ?
ਮੈਂ ਆਖਿਆ ਫੇਰ ਨਾ ਬੇਬੇ ਕਲੇਸ਼ ਕਰ ਲੇ, ਤੇ ਤੂੰ ਐਂ ਕਰ, ਨਾਲੇ ਤਾਂ ਤੂੰ ਆ ਜਾਣਾ, ਬੇਬੇ ਨੂੰ ਮਿਲ ਜਾਣਾ, ਤੂੰ ਲੋਹੜੀ ਦਾ ਸਮਾਨ ਲੈ ਜਾ।
ਅੱਛਾ, ਮੈਂ ਆਵਾਂ ਹੁਣ?
ਤੇ ਫਿਰ ਤੈਨੂੰ ਪਤਾ ਰਹੇਗਾ, ਜੇ ਅਸੀਂ ਤੇਰੇ ਕੋਲੇ ਆ ਗਏ ਫਿਰ ਮਿਹਣੇ ਦੇਊਗੀ ਵੀ ਮੈਨੂੰ ਤਾਂ ਬੁਲਾਉਂਦੀ ਨੀ, ਮੇਰੀ ਧੀ ਕੋਲੇ ਕੀ ਲੈਣ ਗਈ ਆਂ, ਤੈਨੂੰ ਪਤਾ ਤਾਂ ਹੈਗਾ ਬੇਬੇ ਦੇ ਸੁਭਾਅ ਦਾ।
ਜੇ ਮੈਂ ਆ ਗਈ, ਆਉਂਗੀ ਤਾਂ ਦੇਖ ਮੈਂ ਬਹਾਨੇ ਨਾਲ, ਬੇਬੇ ਨੂੰ ਤਾਂ ਮੈਂ ਕਹਿੰਦੀ ਨਹੀਂ ਹੈਗੀ ਵੀ ਮੈਂ ਲੋਹੜੀ ਦਾ ਕਰਕੇ ਆਈ ਆ, ਐਵੇਂ ਕਿਤੇ ਮੇਰੇ ਨਾਲ ਗੱਲ ਪਈ ਜੇ, ਤੈਨੂੰ ਪਤਾ ਤਾਂ ਹੈਗਾ ਬੇਬੇ ਦੇ ਸੁਭਾਅ ਦਾ, ਉਹ ਤਾਂ ਐਵੇਂ ਬਗੈਰ ਗੱਲ ਤੋਂ ਚੜ ਜਾਂਦੀ ਹੈ ਬੱਲ ਵਾਂਗੂ।
ਹਾਂ। ਪਤਾ ਤਾਂ ਹੈਗਾ ਹੁਣ ਬੇਬੇ ਦੇ ਸੁਭਾਅ ਦਾ ਭਾਈ, ਅਸੀਂ ਤਾਂ ਹੁਣ ਤੇਰਾ ਕਰਕੇ ਰਾਜਵੀਰ ਚੁੱਪ ਕਰ ਜਾਂਦੇ ਆ ਵੀ ਚੱਲ ਕਿੰਨਾ ਕੁ ਚਿਰ ਹੈਗੀ, ਉਹੀ ਗੱਲ ਆਪਾਂ ਨਾ ਆਪ ਵਿੱਚ ਦੀ ਫਰਕ ਪਾਈਏ ਹਨਾ, ਆਪਾਂ ਤਾਂ ਦਾ ਵਰਤੇਵਾ ਰੱਖੀਏ।
ਹਾਂ, ਤੈਨੂੰ ਤਾਂ ਫਿਰ ਹਰਪ੍ਰੀਤ ਮੈਂ ਕਹਿੰਦੀ ਵੀ ਨਹੀਂ ਹੈਗੀ, ਮੈਂ ਤਾਂ ਦੇਖ ਜਦੋਂ ਵੀ ਆਉਣੀ ਹੁੰਨੀ ਆ ਭਾਈ, ਜਦੋਂ ਤੁਸੀਂ ਲੜਦੇ ਹੋ, ਮੈਂ ਤਾਂ ਮੇਰੀ ਮਾਂ ਦਾ ਹੀ ਕਸੂਰ ਕੱਢਦੀ ਹੁੰਨੀ ਆ, ਐਵੇਂ ਤਾਂ ਨਹੀਂ ਹੁਣ ਬਗੈਰ ਗੱਲ ਤੋਂ ਤੈਨੂੰ ਆਖੀ ਜਾਣਾ।
ਬਈ ਜੇ ਕਸੂਰ ਹੁੰਦਾ ਬੰਦਾ ਜਿਹਦਾ ਕਸੂਰ ਹੋਊ ਕੱਢੂ ਤਾਂ ਉਸੇ ਦੀ, ਜੇ ਮੇਰੀ ਗਲਤੀ ਮੈਂ ਤਾਂ ਤੈਨੂੰ ਕਹਿੰਦੀ ਹੁੰਦੀ ਭਈ ਮੇਰੇ 'ਚ ਗਲਤੀ ਹੈ, ਮੇਰੀ ਕੱਢ ਦੇ।
ਹੁਣ ਜਦੋਂ ਬੇਬੇ 'ਚ ਕਸੂਰ ਹੁੰਦਾ ਤਾਂ ਭਾਈ ਬੇਬੇ ਨੂੰ ਕਿਹਾ ਜਾਊਗਾ ਨਾ, ਤਾਂ ਐਵੇਂ ਦੇਖ ਬਾਈ ਹਿੱਸਾ ਲਵੇ ਤੁਹਾਡੀ ਗੱਲ 'ਚ।
ਫਿਰ ਬੇਬੇ ਤਾਂ ਹੁਣ ਬਈ ਲੋਕਾਂ ਨੇ ਨਾ, ਹਾਂ। ਨਹੀਂ, ਉਹ ਤਾਂ ਨਾ ਬੇਬੇ ਤਾਂ ਲੋਕਾਂ ਦੇ ਮਗਰ ਲੱਗ ਰਹੀ ਹੈ, ਬੇਬੇ ਤਾਂ ਲੋਕਾਂ ਦੀ ਚੱਕ ਚ ਆ ਰਹੀ ਹੈ, ਜਿਵੇਂ ਲੋਕ ਉਂਗਲਾਂ ਲਾਈ ਜਾਂਦੇ ਉਵੇਂ ਬੋਲੀ ਜਾਂਦੀ ਆ ਆ ਕੇ ਘਰੇ।
ਬੇਬੇ ਵੱਧ ਕਰਦੀ ਹੈ ਥੋੜਾ ਜਿਹਾ, ਵੱਧ ਵੀ ਘੱਟ ਵੀ ਜ਼ਿਆਦੇ ਕਰ ਜਾਂਦੀ ਆ। ਚੱਲ ਕੋਈ ਨਹੀਂ, ਫਿਰ ਮੈਂ ਨਾ ਬਹਾਨੇ ਜੇ ਨਾਲ ਆਉਂਗੀ, ਮੈਂ ਐਂ ਤਾਂ ਨਹੀਂ ਕਹਿੰਦੀ ਹੈਗੀ ਵੀ ਮੈਂ ਲੋਹੜੀ ਲੈਣ ਆਈ ਆ, ਤੇ ਮੈਂ ਐਂ ਕਹਿ ਦੂੰਗੀ ਵੀ ਬੇਬੇ ਮੈਂ ਤਾਂ ਤੇਰਾ ਪਤਾ ਜਿਹਾ ਲੈਣ ਆਈ ਸੀਗੀ।
ਬਾਹਲੀ ਕਰਦੀ ਐ। ਹਾਂ। ਆਹੋ, ਤੂੰ ਐਂ ਕਹਿੰਦੀ ਵੀ ਮੈਂ ਤਾਂ ਤੇਰਾ ਪਤਾ ਲੈਣ ਆਈ ਆ, ਚੱਲ ਜਦੋਂ ਆਵੇਂਗੀ ਅਸੀਂ ਉਹੀ ਗੱਲ ਤੈਨੂੰ ਅਹ, ਸੈਂਦ ਕਰਾਂ ਚੋਰੀਆਂ ਦੇ ਦਿਆਂਗੇ ਸਮਾਨ ਭਈ, ਹੋਰ ਕੀ ਹੈ।
ਹਾਂ, ਬਾਕੀ ਸਿਰੇ ਬੇਬੇ ਦਾ ਮੂਡ ਦੇਖ ਕੇ ਗੱਲ ਕਰਾਂਗੇ, ਜੇ ਤਾਂ ਉਹਦਾ ਮੂਡ ਹੋਇਆ ਵਧੀਆ, ਫਿਰ ਤਾਂ ਆਪਾਂ ਗੱਲ ਛੇੜ ਲਾਂਗੇ ਲੋਹੜੀ ਦੀ। ਜੇ ਐਵੇਂ ਤੈਨੂੰ ਪਤਾ ਕਲੇਸ਼ ਜਿਹੜੀਆਂ ਗੱਲਾਂ ਕਰਨ ਲੱਗੀ, ਫਿਰ ਭਾਈ ਮੈਂ ਵੀ ਪਾਸਾ ਵੱਟ ਲੂੰਗੀ।
ਹਾਂ।
ਫੇਰ ਐਂ ਕਰਾਂਗੇ, ਤੇਰੇ ਬਾਈ ਤੇਰੇ ਨਾਲ ਵਗ ਜੂਗਾ ਮਾਨਸਾ ਤੱਕ, ਤੈਨੂੰ ਉੱਥੋਂ ਦਵਾਇਆ ਆਊਗਾ ਸਮਾਨ।
ਹਾਂ, ਉੱਥੋਂ ਦਵਾ ਆਊਗਾ।
ਹਾਂ, ਹੁਣ ਸਮਾਨ ਤਾਂ ਉਹੀ ਗੱਲ ਲੋਹੜੀ ਤਾਂ ਫੜਾਉਣੀ ਹੈ ਭਈ ਤੈਨੂੰ।
ਨਾ ਊਂ ਕੋਲੇ ਤੂੰ ਬਿੜਕ ਤਾਂ ਰੱਖੀ ਹੋਣੀ ਆ ਮਾੜੀ ਮੋਟੀ, ਦੇਖਿਆ ਨੀ ਬੇਬੇ ਨੂੰ ਕੁਛ ਲਿਆਉਂਦੀ ਲਿਆਉਂਦੀ ਨੂੰ ਵੀ ਸਮਾਨ ਲੋਹੜੀ ਦਾ?
ਬੇਬੇ ਤਾਂ ਨਾ ਮੈਨੂੰ ਲੱਗਦਾ ਹੈ ਜਣੇ ਦੀ ਝੋਲਾ ਜਿਹਾ ਚੱਕੀ ਫਿਰਦੀ ਸੀ, ਐਂ ਲੱਗਦਾ ਜਿਵੇਂ ਦੀ ਪਿਲਸਣ ਕਢਾਉਣ ਗਈ ਹੁੰਦੀ ਹੈ।
ਅੱਛਾ ਅੱਜ?
ਹਾਂ ਹਾਂ।
ਚੱਲ ਫਿਰ ਆਏ ਨਾ ਕਹਿ ਦੇ ਵੀ ਮਾਂ ਤੇਰੀ ਮਰੀ ਸੀ, ਵੀ ਜਿਹੜੀ ਚੀਜ਼ ਲੈਣੀ ਸੀ ਮੈਂ ਇੱਥੋਂ ਲੈ ਲੈਂਦੀ, ਵੀ ਤੂੰ ਹਰਪ੍ਰੀਤ ਤੋਂ ਕਿਉਂ ਮੰਗੀ।
ਫਿਰ ਜਿਹੜਾ ਤੈਨੂੰ ਉਹ ਦੇਊਗੀ ਉਹ ਤੋਂ ਵੀ ਲੈ ਜੀ, ਮੈਂ ਕਿਹੜਾ ਐਂ ਕਹਿੰਦੀ ਵੀ ਆਪਦੀ ਮਾਂ ਤੋਂ ਨਾ ਲੈ ਕੇ ਜਾਈਂ।
ਚੱਲ ਕੋਈ ਨਾ, ਜੇ ਬੇਬੇ ਨੇ ਸਮਾਨ ਲਿਆ ਤਾਂ ਫਿਰ ਤੂੰ ਰਹਿਣ ਦੀ, ਐਵੇਂ ਜ਼ਰੂਰੀ ਤਾਂ ਨਹੀਂ।
ਨਹੀਂ, ਸਮਾਨ ਤਾਂ ਅਸੀਂ ਹੁਣ ਜਿਹੜਾ ਦੇਣਾ ਤੈਨੂੰ ਦੇਵਾਂਗੀ। ਦੇਖੋ ਬੇਬੇ ਤਾਂ ਐਂ ਆਖੂਗੀ ਕੱਲ ਨੂੰ, ਫਿਰ ਬੇਬੇ ਦਾ ਨਹੀਂ ਪਤਾ ਮੈਨੂੰ ਮਿਹਣਾ ਦੇ ਦੇ ਵੀ ਮੇਰੀ ਧੀ ਨੂੰ ਤਾਂ ਲੋਹੜੀ ਨਹੀਂ ਦਿੱਤੀ।
ਹਾਂ ਚੱਲ ਕੋਈ ਨੀ। ਹਾਂ, ਉਹ ਤਾਂ ਬੇਬੇ ਦਾ ਪਤਾ ਤਾਂ ਕੋਈ ਨੀ ਵੀ ਕਿੱਧਰਲੇ ਪਾਸੇ ਹੋ ਕੇ ਖੜ ਜੇ।
ਹਾਂ, ਕਿੱਧਰ ਹੋ ਜੇ, ਉਹੀ ਗੱਲ ਕਿਸੇ ਦੀ ਉਂਗਲ ਤੇ ਚੜ ਕੇ ਆ ਜੇ, ਫੇਰ ਕਲੇਸ਼ ਪੈ ਜੇ ਘਰੇ।
ਚੱਲ ਚੰਗਾ ਹਰਪ੍ਰੀਤ, ਫਿਰ ਮੈਂ ਆਉਣੀ ਆ, ਘੰਟੇ ਕੁ ਤਾਈਂ ਆ ਗਈ ਮੈਂ।
ਚਲੋ ਤੂੰ ਕੇਰਾਂ ਆ ਜਾ ਉਰੇ। ਠੀਕ ਹੈ, ਠੀਕ ਹੈ, ਚੰਗਾ।
ਠੀਕ ਆ, ਚੰਗਾ।
ਲੈ ਪੇਛਣ ਕਢਾ ਕੇ ਲਿਆ ਆਪਦੇ ਕੋਈ ਚਾਰ ਪੈਸੇ ਕਿਹੜੇ ਹੈਗੇ ਨੇ, ਤੇ ਫੇਰ ਪੈਸੇ ਕਢਾ ਕੇ ਪੇਛਣ ਤੇ ਫੇਰ ਸਮਾਨ ਲਿਆ ਕੇ ਫੇਰ ਮੈਂ ਕੁੜੀ ਕੋਲੇ ਜਾ ਕੇ ਆਉਂਗੀ, ਰਾਜਵੀਰ ਕੋਲੇ, ਫੇਰ ਫੜਾ ਕੇ ਆਉਂਗੀ ਲੋਹੜੀ ਦਾ ਸਮਾਨ। ਉਹ ਚੱਲ ਆਉਂਦੀ ਹੈਗੀ ਵਿਚਾਰੀ ਮੇਰੀ ਮੇਰੀ ਭੈਣ, ਇਕੱਠੀਆਂ ਹੀ ਕਢਾ ਕੇ ਲਿਆਵਾਂਗੇ। ਮੈਂ ਤਾਂ ਕਹਿਣਾ ਇੱਥੇ ਬਾਈ ਨਹੀਂ ਹੈਗੀ, ਉਹਨੂੰ ਡੀਕਦੀ ਆਂ, ਜੇ ਮੈਂ ਛੱਡ ਕੇ ਵਗ ਗਈ ਫੇਰ ਆਖੂਗੀ ਕੱਲੀ ਵਗ ਗਈ। ਆਈ ਜਾਂਦੇ ਉਹਦੇ ਨਾਲ ਹੀ ਜਾਊਂਗੀ, ਡੀਕਦੀ ਆਂ ਉਹਨੂੰ ਕਿਹੜਾ ਹੁਣ।
ਬੇਬੇ, ਆ ਕਿੱਧਰ ਚੱਕੀ ਫਿਰਦੀ ਆਂ ਝੋਲਾ ਜਾ?
ਨਾ ਕਿਧਰੀ ਚੱਕੀ ਫਿਰਾਂ ਭਾਈ, ਤੂੰ ਮੇਰੇ ਝੋਲੇ ਚੋਂ ਕੀ ਲੈਣਾਗਾ?
ਦੇਖ ਬੇਬੇ, ਘਰ ਦਾ ਜੀ ਆ, ਭਾਵੇਂ ਤੂੰ ਅੱਡ ਬੈਠੀ ਆ, ਪੁੱਛਣ ਦਾ ਤੁਹਾਡਾ ਹੱਕ ਬਣਦਾ ਹੈ ਵੀ ਤੂੰ ਜਾਨੀ ਕਿੱਥੇ ਹੁਣ ਝੋਲਾ ਜਿਹਾ ਲੈ ਕੇ, ਪਤਾ ਤਾਂ ਹੋਵੇ ਸਾਨੂੰ ਵੀ ਕਿੱਧਰ ਜਾਨੀ ਐ।
ਨਾ ਪਤੇ ਨੂੰ ਭਾਈ ਫਿਰ ਤੂੰ ਪਤਾ ਲੈ ਕੇ ਮੈਂ ਕਰਨਾ ਵੀ ਕੀ ਆ ਭਾਈ, ਕਦੋਂ ਮੈਂ ਤੇਰੇ ਨਾਲ ਅੱਡ ਬਿੱਡੀ ਬੈਠੀ ਆ, ਹੁਣ ਮੈਂ ਕਿਸੇ ਪਾਸੇ ਜਾਵਾਂ ਕਿਸੇ ਪਾਸੇ ਆਵਾਂ।
ਦੇਖ ਬੇਬੇ, ਕੱਲ ਨੂੰ ਤੂੰ ਐ ਨਾ ਕਹਿ ਦੀ ਵੀ ਭਾਈ ਮੈਂ ਘਰੋਂ ਗਈ ਸੀ, ਮੈਂ ਝੋਲਾ ਚੱਕ ਕੇ ਲੈ ਗਈ, ਮੈਨੂੰ ਐ ਨਹੀਂ ਪੁੱਛਿਆ ਵੀ ਤੂੰ ਜਾਨੀ ਕਿੱਥੇ ਐ। ਤੇਰਾ ਕੀ ਪਤਾ ਭਾਈ ਜਾ ਕੇ ਬੱਸ ਚੜ ਜੇ।
ਨਾ ਫਿਰ ਭਾਈ ਚੜ ਜੂਗੀ, ਬਸ ਚੜ ਜੂਗੀ, ਮੇਰੇ ਕੀ ਰਿਸ਼ਤੇਦਾਰੀਆਂ ਨਹੀਂ, ਕੁੜੀ ਵੀ ਹੈ ਮੇਰੇ, ਸਾਰੇ ਪੇਕੇ ਮੇਰੇ ਨੇ, ਨਾਨਕੇ ਮੇਰੇ ਨੇ, ਮੈਂ ਕਿਤੇ ਮਰਜ਼ੀ ਵਗ ਜਾ ਆਪਦੀ ਸਕੀਰੀ ਚ ਰਿਸ਼ਤੇਦਾਰੀ ਚ।
ਦੇਖ ਵਗ ਜਾ ਬੇਬੇ, ਕੋਈ ਮੈਂ ਰਿਸ਼ਤੇਦਾਰੀ ਤੋਂ ਨਾ ਕੋਈ ਮੈਂ ਤਾਂ ਤੂੰ ਕੰਮ ਨਹੀਂ ਕਰਾਉਣਾ ਘਰੇ, ਮੈਂ ਆਪਦਾ ਸਾਰਾ ਕੰਮ ਕਰ ਲੈਣੀ ਆ। ਕਦੇ ਤੈਨੂੰ ਮੈਂ ਕੁਛ ਕਿਹਾ ਨਹੀਂ, ਮੈਂ ਤਾਂ ਸੋਤੇ ਪੁੱਛ ਲਿਆ, ਤੂੰ ਗੱਲ ਪੈਣੀ ਆ ਫੇਰ ਵੀ।
ਨਾ ਮੈਂ ਕੀ ਭਾਈ ਤੇ ਤੇਰਾ ਕੰਮ ਕਰਨ ਲੱਗੀ ਐ?
ਹੈਂ ਨਾ ਬਿਨਾਂ ਗੱਲ ਤੋਂ ਲੜਾਈ ਭਾਲਦੀ ਆ ਹੁਣ ਮੈਂ ਕੋਈ?
ਨਾ ਲੜਾਈ ਨਹੀਂ ਭਾਲਦੀ, ਤੂੰ ਆਦੀ ਕਿ ਮੈਂ ਕਿ ਪੁੱਛਦੀ ਆ, ਫਿਰ ਪੁੱਛ ਕੇ ਮੈਂ ਕਰਨਾ ਕੀ ਆ ਕਿ ਮੈਂ ਕੰਮ ਕਰ ਲੈਣੀ ਆ, ਫਿਰ ਮੈਂ ਕੀ ਭਾਈ ਤੇਰਾ ਕੰਮ ਕਰਨ ਲੱਗੀ ਆਂਗੀ?
ਤੇ ਫਿਰ ਮੈਂ ਕਿਹੜਾ ਤੈਨੂੰ ਕੰਮ ਨੂੰ ਕਿਹਾ ਬੇਬੇ? ਬੇਬੇ ਇੰਨਾ ਕੁ ਤਾਂ ਜਦੋਂ ਹੁਣ ਘਰ 'ਚ ਰਹਿੰਦੇ ਆ ਇੱਕ 'ਚ, ਇੰਨਾ ਤਾਂ ਪੁੱਛਿਆ ਹੀ ਜਾਂਦਾ। ਮੈਂ ਤੈਨੂੰ ਦੱਸਾਂ, ਜਿੰਨਾ ਤੂੰ ਉਹ ਕਰਦੀ ਆ ਨਾ, ਇੰਨਾ ਨਹੀਂ ਚਾਹੀਦਾ। ਮੈਂ ਤੈਨੂੰ ਦੱਸਾਂ, ਤੂੰ ਤਾਂ ਬਿਨਾਂ ਗੱਲ ਤੋਂ ਕਲੇਸ਼ ਭਾਲਦੀ ਐ।
ਨਾ ਫਿਰ ਨਾ ਫਿਰ ਮੈਂ ਨਹੀਂ ਭਾਈ ਤੈਨੂੰ ਪੁੱਛਦੀ ਕੋ ਤੂੰ ਆਦੇ ਪੇਕੀ ਜਾਂਦੀ ਆ, ਕਿਤੇ ਆਦੇ ਨਾਨਕੀ ਜਾਂਦੀ ਆ, ਕਿਤੇ ਗੱਡੀ 'ਚ ਜਰਕਦੇ ਨੇ ਚੜ ਕੇ ਵਗ ਜਾਂਦੀ ਹੋ, ਮੈਂ ਕਿਤੇ ਪੁੱਛਿਆ ਵੀ ਕਿੱਧਰ ਜਾਂਦੇ ਹੋ ਭਾਈ?
ਤੂੰ ਵਗ ਜਾ ਭਾਈ ਗੱਡੀ ਤੇ, ਆ ਖੜੀ ਆ ਗੱਡੀ ਲੈ ਜਾ, ਅਸੀਂ ਕਿਹੜਾ ਗੱਡੀ ਤੋਂ ਤੈਨੂੰ ਰੋਕਿਆ? ਲਿਆ ਕਿਸੇ ਨੂੰ।
ਰੋਕਿਆ ਤਾਂ ਕਿਤੇ ਮੈਂ ਇੱਕ ਭਾਈ ਆਖ ਦਿੰਦੀ ਸੀ ਵੀ ਮੈਨੂੰ ਲੈ ਚੱਲੋ, ਉਹਦੇ ਲੈ ਕੇ ਨਹੀਂ ਸੀ ਜਾਂਦੇ।
ਹਾਂ
ਹੁਣ ਤੈਨੂੰ ਆਏ ਵੀ ਬੇਬੇ ਅੱਡ ਬਿੱਡ ਬੈਠੀ ਆ, ਹੁਣ ਇਹ ਗੱਡੀ ਦਾ ਕਹਿੰਦੀ ਕੋਈ ਨਹੀਂ।
ਤੇ ਫਿਰ ਲੈ ਜਾ ਭਾਈ, ਅਸੀਂ ਕਿਹੜਾ ਗੱਡੀ ਤੋਂ ਰੋਕੀ ਆ? ਕਿਸੇ ਮੁੰਡੇ ਨੂੰ ਲਿਆ ਚਲਾ ਕੇ ਲੈ ਜਾ, ਗੱਡੀ ਲੈ ਜਾ। ਇਹਨੂੰ ਤਾਂ ਮੈਂ ਜਾਣ ਨਹੀਂ ਦਿੰਦੀ ਫਿਰ ਤੇਰੇ ਨਾਲ।
ਮੇਰੇ ਨਾਲ ਇਹਨੂੰ ਕਾਹਨੂੰ ਜਾਣ ਦੇਣਾਗਾ, ਆਪ ਵਗ ਜਾ ਕਰ, ਮੇਰੇ ਨਾਲ ਨਾ ਜਾਣ ਦੇਈ ਮੁੰਡੇ ਨੂੰ, ਦੇਖੀ ਕਿਤੇ ਮੈਨੂੰ ਵੀ ਕਿਤੇ ਲੈ ਜਾ ਸਕੀਰੀ ਚ ਰਿਸ਼ਤੇ
ਹਾਂ ਹਾਂ, ਨਾ ਬਹਿੰਦੀ ਅੱਡ, ਨਹੀਂ ਤਾਂ ਤੂੰ ਸਾਡੀ ਬੇਇੱਜ਼ਤੀ ਕਰਤੀ ਸਾਰੇ ਪਿੰਡ ਚ ਅੱਡ ਬਹਿ ਕੇ, ਤੇ ਨਾਲੇ ਹੁਣ ਤੈਨੂੰ ਗੱਡੀਆਂ ਤੇ ਲੈ ਕੇ ਜਾਵੇ ਉਹ।
ਨਾ ਅੱਡ ਭਾਈ ਫਿਰ ਤੇ ਜੇ ਬਹਾਈਆਂ ਮੈਂ ਤਾਂ ਬੈਠੀ ਆਂ, ਮੈਂ ਕੀ ਮੈਨੂੰ ਕੀ ਚਾਅ ਸੀ।
ਹਾਂ, ਮੈਂ ਕਹਦੇ ਨਾ ਮਹਾਏ, ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਤਾਂ ਤੈਨੂੰ ਕਿਹਾ ਸੀ ਵੀ ਬੇਬੇ ਦੋ ਰੋਟੀਆਂ ਇੱਥੇ ਲਿਆ ਕੇ ਖਾ ਲਿਆ ਕਰ, ਸਾਡੇ ਨੂੰ ਅੱਡ ਨਾ ਹੋ। ਤੂੰ ਕਰਦੀ ਸੀ ਕਲੇਸ਼ ਦੀ ਜੜ ਤੂੰ ਐ, ਮੈਂ ਨਹੀਂ।
ਕਦੋਂ ਕਦੋਂ ਭਾਈ ਤੂੰ ਦੋ ਰੋਟੀਆਂ ਮੈਨੂੰ ਖਾਣੀ ਨਹੀਂ ਦਿੱਤੀਆਂ, ਹਰ ਵਕਤ ਹੀ ਮੈਂ ਕੰਮ ਕਰਾਈ ਜਾਂਦੀ, ਕਿਤੇ ਗੋਹਾ ਸਟਾ ਲੈਂਦੀ, ਕਿਤੇ ਸੰਨੀਆਂ ਪਵਾ ਲੈਂਦੀ, ਕਿਤੇ ਕੁਛ ਕਰਾ ਲੈਂਦੀ, ਮੈਂ ਤਾਂ ਫਿਰ ਅੱਕ ਕੇ ਅੱਡ ਹੋਈ ਆਂ।
ਆ ਹੁਣ ਤਾਂ ਵਿਹਲੀ ਐ, ਹੁਣ ਤਾਂ ਵਿਹਲੀ ਐ, ਹੁਣ ਤਾਂ ਮੌਜ ਕਰ ਫਿਰ, ਹੁਣ ਤਾਂ ਕੋਈ ਕੰਮ ਦੀ ਲੋੜ ਨਹੀਂ ਤੈਨੂੰ ਕਰਨ ਦੀ।
ਚੱਲ ਕੋਈ ਨਾ ਫਿਰ ਮੌਜ ਹੀ ਕਰੂੰਗੀ ਹੁਣ ਮੈਂ ਹੋ ਗੱਲ ਮੈਂ ਕਿਸੇ ਸੁੱਖ ਵੀ ਲੈਣਾ ਤਾਂ।
ਹਾਂ ਦੇਖ, ਮੈਂ ਤਾਂ ਤੈਨੂੰ ਐਵੇਂ ਹੀ ਪੁੱਛ ਲਿਆ, ਮੈਂ ਪਾਗਲ ਸੀ ਜਿਹੜੀ ਨੇ ਤੈਨੂੰ ਆ ਕੇ ਪੁੱਛਿਆ। ਮੇਰੇ ਕੰਨੋਂ ਨਾ ਕਿਧਰੇ ਮਰਜੀ ਜਾ, ਝੋਲਾ ਲੈ ਕੇ ਜਿੱਧਰ ਜਾਣਾ ਉੱਧਰ ਜਾ।
ਚੱਲ ਕੋਈ ਨਾ ਵਗ ਜੂੰਗੀ ਫਿਰ, ਤੇਰੀ ਰੋਕੀ ਕਿ ਮੈਂ ਰੁਕਦੀ ਆ। ਆਪਦੇ ਜਾਣੀ ਭੇਟ ਲੈਂਦੀ ਹੈਗੀ ਵੀ ਕਿੱਧਰ ਜਾਂਦੀ ਹੈ, ਸਾਰਾ ਪਤਾ ਹੈ, ਜਾਣ ਕੇ ਦਿਲ ਪਣੇ ਕਰਦੀ ਹੈ। ਇਹਨੂੰ ਸਾਰਾ ਪਤਾ ਵੀ ਇਹਦੀ ਪੇਠਣਾ ਇਕੱਠੀਆਂ ਹੋਈਆਂ ਪਈਆਂ ਨੇ, ਵੀ ਹੁਣ ਕਢਾ ਕੇ ਲਿਆਊਗੀ। ਤੈਨੂੰ ਮੈਂ ਬੜਾ ਦੱਸਦੀ ਹੈਗੀ, ਭੇਟ ਲੈਂਦੀ ਆਪਦੇ ਜਾਣੀ। ਆ ਗਈ ਭੈਣੇ ਆ ਗਈ, ਆ ਕਲੇਸਾਂ ਪੀਂਦੀ ਆ ਲਹੂ, ਇਹ ਮੈਂ ਤਾਂ ਖਿਆਲ ਹੀ ਨਹੀਂ ਕਰਿਆ ਤੇਰੇ 'ਚ ਵੀ ਖੜੀਆਂ ਵਰਗੇ। ਇਹ ਕਿੱਥੇ ਗੱਲ ਦਾ ਪਤਾ ਲੱਗਣ ਦਿੰਦੀ ਹੈਗੀ, ਆਪਦੀ ਰੌਲਾ ਪਾ ਕੇ ਬੈਠ ਜਾਂਦੀ ਹੈ।
ਹਰਪ੍ਰੀਤ ਨਾਲ ਜਾ ਕੇ ਗੱਲ ਕਰਦੇ ਆਂ। ਭੈਣ ਕੋਲੇ ਆਪਾਂ ਵੀ ਲੋਹੜੀ ਫੜਾਈ ਆਉਂਦੇ, ਬੇਬੇ ਨੂੰ ਤਾਂ ਹੈ ਨਹੀਂ ਕਿਸੇ ਗੱਲ ਦਾ। ਬੇਬੇ ਅੱਜ ਲੈ ਘਰੀ ਨਹੀਂ ਹੈਗੀ। ਉਹ ਬੇਬੇ ਕਿਹੜਾ ਕਿਤੇ ਖੜਦੀ ਐ, ਤਾਂ ਹੀ ਤਾਂ ਬੇਬੇ ਅੱਡ ਬੈਠੀ ਐ। ਜੇ ਖੜਨ ਵਾਲੀ ਹੋਵੇ ਫੇਰ ਗੱਲਾਂ ਕਾਹਦੀਆਂ ਨੇ। ਹਰਪ੍ਰੀਤ, ਉਹ ਬੇਬੇ ਕਿੱਧਰ ਗਈ ਐ?
ਹਾਂ, ਬੇਬੇ ਤਾਂ ਝੋਲਾ ਜਿਹਾ ਲੈ ਕੇ ਗਈ, ਮੈਨੂੰ ਐ ਲੱਗਦਾ ਪਿਲਸਣ ਕਢਾਉਣ ਗਈ ਐ। ਤੇ ਜੇ ਮੈਂ ਪੁੱਛਿਆ ਬੇਬੇ ਨੂੰ, ਮੈਂ ਬੇਬੇ ਕਿੱਥੇ ਜਾਨੀ ਐ, ਮੇਰੇ ਤਾਂ ਗਲ ਪੈਗੀ। ਉਹੀ ਗੱਲ ਫੇਰ ਕਲੇਸ਼ ਬੁੜੀ ਦਾ।
ਉਹ
ਆਹ ਦੇਖ ਲਾ, ਆ ਟੁੱਟਿਆ ਚੁੱਲ੍ਹਾ ਜੋੜੀ ਬੈਠੀ ਐ, ਹੁਣ ਐ ਕਹਿੰਦੀ ਹੂੰ ਵੀ ਇੱਥੇ ਰੋਟੀ ਪਕਾਉਂਗੀ, ਸਮਾਰ ਕੇ ਜਲੂਸ ਕੱਢੂਗੀ।
ਉਹ ਜਦੋਂ ਬੇਬੇ ਜਦੋਂ ਹੁਣ ਅੱਡ ਹੀ ਬਹਿ ਗਈ, ਹੁਣ ਰੋਟੀਆਂ ਵੀ ਅੱਡ ਪਕਾਊਗੀ।
ਹਾਂ ਹਾਂ
ਉਹ ਮੈਂ ਤੈਨੂੰ ਐਂ ਕਹਿਣਾ ਸੀ, ਉਹ ਛੱਡ ਪਰੇ ਬੇਬੇ ਦੀਆਂ ਗੱਲਾਂ ਤੋਂ। ਉਹ ਮਹਾ ਸਾਰੇ ਲੋਹੜੀ ਦੇਈ ਜਾਂਦੇ ਨੇ ਭੈਣਾਂ ਨੂੰ, ਆਪਾਂ ਵੀ ਰਾਜਵੀਰ ਨੂੰ ਲੋਹੜੀ ਫੜਾਇਆ ਆਉਂਦੇ।
ਹਾਂ, ਫੜਾ ਤਾਂ ਆਉਂਦੇ, ਤੈਨੂੰ ਪਤਾ ਨਹੀਂ ਤੇਰੀ ਮਾਂ ਦਾ ਕਲੇਸ਼ਣ ਦਾ, ਜੇ ਮੂਹਰੇ ਕਲੇਸ਼ ਪਾ ਕੇ ਖੜ ਗਈ।
ਉਹ ਲੈ ਬੇਬੇ ਨੇ ਕੀ ਕਹਿਣਾ ਹੈ, ਉਹ ਲੈ ਲੋਹੜੀ ਦਾ ਤਾਂ ਹੁਣ ਆਪਣਾ ਹੀ ਹੱਕ ਬਣਦਾ ਹੈ।
ਲੈ ਮੈਂ ਤੈਨੂੰ ਦੱਸਾਂ, ਪੈਨਸ਼ਨ ਕਢਾਉਣ ਗਈ, ਐ ਨਹੀਂ ਪਤਾ ਵੀ ਕੁੜੀ ਵਾਸਤੇ ਕਢਾਉਣ ਗਈ ਹੋਵੇ। ਪੈਨਸ਼ਨਾਂ ਇਕੱਠੀਆਂ ਕਰੀ ਬੈਠੀ ਐ, ਤਿੰਨ ਚਾਰ ਮਹੀਨੇ ਹੋ ਗਏ ਕਢਾਈਆਂ ਨਹੀਂ।
ਉਹ ਤੂੰ ਤਾਂ ਕੋਲੋਂ ਹੀ ਗੱਲ ਬਣਾ ਲੈਨੀ ਐ।
ਮੈਨੂੰ ਪਤਾ ਹੈ ਸਾਰਾ ਉਹਦਾ, ਤੈਨੂੰ ਨਹੀਂ ਉਹਦਾ ਪਤਾ ਜਿੰਨਾ ਮੈਨੂੰ ਪਤਾ ਹੈ। ਮੈਨੂੰ ਸਾਰਾ ਪਤਾ ਹੈ ਵੀ ਉਹ ਕੀ ਤਾਂ ਕਰਦੀ ਹੈ ਕੀ ਨਾ ਕਰਦੀ ਹੈ। ਮੈਨੂੰ ਪਹਿਲਾਂ ਵੀ ਪਤਾ ਸੀ, ਮੈਨੂੰ ਅੱਜ ਵੀ ਪਤਾ ਹੈ।
ਉਹ ਕਹਿਣ ਦਾ ਮਤਲਬ ਤੇਰੇ ਇਹ ਹੈ ਵੀ ਆਪਾਂ ਨਾ ਜਾਈਏ, ਬੇਬੇ ਬਗਜੂ ਲੋਹੜੀ ਫੜਾਇਆ ਜਾਊਗੀ।
ਹਾਂ, ਮੈਂ ਕਦ ਆਖਿਆ ਵੀ ਆਪਾਂ ਨਾ ਜਾਈਏ? ਮੈਂ ਤਾਂ ਰਾਜਵੀਰ ਨੂੰ ਫੋਨ ਲਾਇਆ ਸੀ।
ਅੱਛਾ, ਫੋਨ ਲਾਇਆ ਸੀ ਭੈਣ ਨੂੰ, ਉਹ ਫਿਰ ਭੈਣ ਕੀ ਕਹਿੰਦੀ?
ਆਹੋ, ਭੈਣ ਤਾਂ ਵਿਚਾਰੀ ਐਂ ਕਹਿੰਦੀ ਸੀ, ਰਾਜਵੀਰ ਤਾਂ ਕਹਿੰਦੀ ਹੈ ਕਿ ਸਾਰੇ ਫੜਾ ਗਏ ਲੋਹੜੀ, ਕਹਿੰਦੀ ਜੇ ਤੁਸੀਂ ਵੀ ਆ ਜਾਂਦੇ।
ਤੇ ਫਿਰ ਉਹੀ ਗੱਲ ਕਹਿੰਦੀ ਸੀ ਨਾ ਜਿਹੜੀ ਗੱਲ ਮੈਂ ਕਹਿਣਾਗਾ।
ਉਹ ਫਿਰ ਮੈਂ ਰਾਜਵੀਰ ਨੂੰ ਸਮਝਾਤਾ, ਰਾਜਵੀਰ ਤਾਂ ਸਮਝ ਜਾਂਦੀ ਐ। ਜੇ ਕਿਤੇ ਉਹ ਵੀ ਬੇਬੇ ਵਰਗੀ ਹੁੰਦੀ ਫੇਰ ਬਾਹਲਾ ਬੁਰਾ ਹਾਲ ਹੁੰਦਾ।
ਉਹਨੂੰ ਮੈਂ ਜਦੋਂ ਦੱਸਿਆ, ਮੈਂ ਲੋਹੜੀ ਦਾ ਦੇਖ ਅਸੀਂ ਲੈ ਕੇ ਆ ਜਾਂਗੇ, ਤੇ ਜੇ ਬੇਬੇ ਕਲੇਸ਼ ਪਾ ਕੇ ਬਹਿ ਗਈ ਫੇਰ ਫੇਰ ਉਹੀ ਬੁਰਾ ਹਾਲ ਹੋ ਜਾਊਗਾ। ਪਹਿਲਾਂ ਮਸਾਂ ਸੈੱਟ ਹੋਇਆ ਅੱਡ ਬਹਿ ਕੇ।
ਉਹ ਫਿਰ ਹੁਣ ਫਿਰ ਆਪਾਂ ਕਿਵੇਂ ਕਰੀਏ?
ਫਿਰ ਮੈਂ ਉਹਨੂੰ ਐ ਆਖਿਆ, ਮੈਂ ਕਿਹਾ ਤੂੰ ਉਰੇ ਆ ਜਾ, ਜੇ ਤਾਂ ਬੇਬੇ ਦੇਖੋ ਨਾ ਬੋਲੀ, ਜੇ ਤਾਂ ਬੇਬੇ ਨੇ ਰਾਜੀ ਖੁਸ਼ੀ ਨਾਲ ਦੇਣ ਦੇਤਾ ਸਮਾਨ, ਫਿਰ ਤਾਂ ਅਸੀਂ ਤੈਨੂੰ ਆਈ ਨੂੰ ਦੇ ਦਿਆਂਗੇ। ਭਈ ਜੇ ਬੇਬੇ ਲੱਗੀ ਕਲੇਸ਼ ਕਰਨ, ਫਿਰ ਤੇਰਾ ਬਾਈ ਤੈਨੂੰ ਸ਼ਹਿਰੋਂ ਦਵਾ ਆਊਗਾ ਜਾ ਕੇ।
ਇਹ ਵੀ ਤੇਰੀ ਗੱਲ ਠੀਕ ਹੈ ਹਨਾ।
ਹਾਂ, ਕੁੜੀ ਨੂੰ ਤਾਂ ਹੁਣ ਦੇਣੀ ਪਊ।
ਉਹ ਗੱਲ ਠੀਕ ਹੈ ਜੀ, ਆਪਾਂ ਜਾਂਦੇ ਆ ਮਗਰੋਂ ਬੇਬੇ ਆਪਣੇ ਨਾਲ ਕਲੇਸ਼ ਕਰੇ, ਫਿਰ ਜਾਣਾ ਵੀ ਨੇਫ ਵਾਲੀ ਹੋ ਜਾਂਦਾ ਹੈ।
ਹੂੰ ਦੇਖ ਲੋਹੜੀ ਆਪਾਂ ਫੜਾ ਵੀ ਆਉਂਦੇ, ਕੋਈ ਗੱਲ ਐ ਨਹੀਂ ਵੀ ਰਾਜਵੀਰ ਕੋਲੇ ਆਪਾਂ ਜਾਂਦੇ ਨਹੀਂ, ਜਾ ਵੀ ਆਉਂਦੇ, ਕਲੇਸ਼ ਤੋਂ ਵੀ ਨਹੀਂ ਡਰਦੇ ਸੀ। ਅੱਗੇ ਕਿਹੜਾ ਬੇਬੇ ਨੇ ਕਦੇ ਕਲੇਸ਼ ਨਹੀਂ ਕਰਿਆ। ਮੈਂ ਤਾਂ ਇਸ ਗੱਲੋਂ ਡਰਦੀ ਆ, ਉਹਦੀਆਂ ਦਰਾਣੀਆਂ ਜਠਾਣੀਆਂ ਕੀ ਕਹਿਣਗੀਆਂ। ਪਹਿਲਾਂ ਆਪਾਂ ਲੋਹੜੀ ਦੇ ਆਏ ਤੇ ਜੇ ਮਗਰੋਂ ਬੇਬੇ ਜਾ ਖੜੀ, ਉਹਨੇ ਕਿਹੜਾ ਸੁਣਨੀ ਹੈ ਗੱਲ।
ਉਹ ਇਹ ਤਾਂ ਤੇਰੀ ਗੱਲ ਠੀਕ ਹੈ, ਫਿਰ ਤਾਂ ਆਪਣੀ ਸਾਰੀ ਪੋਲੀ ਨਿਕਲ ਜੂ ਵੀ ਇਹਨਾਂ ਦੇ ਘਰੇ ਕਲੇਸ਼ ਹੈ।
ਹਾਂ, ਅਗਲਾ ਐ ਲੈ ਬੁੜੀਆਂ ਤਾਂ ਉਹਦੀ ਲਾ ਲੈਂਦੀਆਂ ਹਿਸਾਬ ਵੀ ਪਹਿਲਾਂ ਇਹਦਾ ਭਰਾ ਤੇ ਭਰਜਾਈ ਆ ਗਏ, ਹੁਣ ਇਹਦੀ ਮਾਂ ਆ ਗਈ, ਇਹਦੀ ਤਾਂ ਮਾਂ ਅੱਡ ਬੈਠੀ ਐ।
ਉਹ ਗੱਲ ਤੇਰੀ ਵਾ ਠੀਕ ਹੈ, ਘਰ ਦਾ ਪਰਦਾ ਵੀ ਕਿਸੇ ਕਿਸੇ ਨੂੰ ਰੱਖਣਾ ਆਉਂਦਾ ਹੈ।
ਹਾਂ ਮੈਂ ਆਹੋ, ਫਿਰ ਅਗਲੀਆਂ ਮਿਹਣੇ ਦੇਣਗੀਆਂ ਉਹਨੂੰ ਕੁੜੀ ਨੂੰ, ਫਸ ਜੂ ਕੁੜੀ ਵਿਚਾਲੇ।
ਉਹ ਚੱਲ ਠੀਕ ਹੈ, ਜੇ ਤੂੰ ਭੈਣ ਨੂੰ ਕਿਹਾ, ਭੈਣ ਇੱਥੇ ਆ ਜਾਊਗੀ, ਆਪੀ ਮਸਲਾ ਹੱਲ ਹੋ ਜੂ ਲੋਹੜੀ ਵਾਲਾ।
ਹਾਂ, ਉਹ ਕਹਿੰਦੀ ਮੈਂ ਆ ਕੇ ਦੇਖੂੰਗੀ, ਜਿਵੇਂ ਦਾ ਮਾਹੌਲ ਹੋਇਆ ਕਹਿੰਦੀ ਉਵੇਂ ਦਾ ਮੈਂ ਤੁਹਾਨੂੰ ਦੱਸੂੰਗੀ। ਬਾਕੀ ਉਹੀ ਗੱਲ ਰਾਜਵੀਰ ਆਪ ਸਿਆਣੀ ਐ, ਰਾਜਵੀਰ ਤਾਂ ਕਲੇਸ਼ ਪਾ ਕੇ ਨਹੀਂ ਰਾਜੀ।
ਉਹ ਚੱਲ ਠੀਕ ਹੈ, ਮੈਂ ਤਾਂ ਮੇਰਾ ਫਰਜ਼ ਹੈ ਤੈਨੂੰ ਕਹਿਣਾ ਸੀਗਾ, ਹੁਣ ਤੇਰੀ ਮਰਜ਼ੀ ਹੈ ਕਿਵੇਂ ਮਰਜ਼ੀ ਕਰੀ।
ਚੱਲ ਕਹਿਣਾ ਤਾਂ ਸੀ, ਕਹਿ ਤਾਂ ਮੈਂ ਤੇਰੇ ਤੋਂ ਪਹਿਲਾਂ ਹੀ ਫੋਨ ਕਰਤਾ ਉਹਨੂੰ ਰਾਜਵੀਰ ਨੂੰ। ਹੁਣ ਦੇਖਦੇ ਆਂ ਬੁੜੀ ਲੈ ਹੁਣ ਮਾਸੀ ਨਾਲ ਗਈ ਐ ਪੈਨਸ਼ਨ ਕਢਾਉਣ, ਮੈਨੂੰ ਸਾਰਾ ਪਤਾ ਆ ਮਾਸੀ ਲਾਉਂਦੀ ਐ ਇਹਦੇ ਉਂਗਲਾਂ, ਦੋਨੇ ਉਹਨੇ ਨਾ ਉਂਗਲਾਂ ਲਾ ਲਾ ਕੇ ਸਾਡਾ ਤਾਂ ਘਰ ਪੱਟ ਰੱਖਿਆ ਤੇ ਆਪ ਨੂੰਹਾਂ ਨਾਲ ਮੌਜ ਨਾਲ ਰਲ ਕੇ ਰਹਿੰਦੀ ਐ। ਸਾਡੀ ਸੱਸ ਨੂੰਹਾਂ ਦੀ ਜਮੀ ਨੀ ਕਦੇ ਬਣਨ ਦਿੱਤੀ, ਐਡੀ ਚੰਦਰੀ ਮਾਸੀ ਐ ਜਿੱਡੀ ਕਹਦੇ। ਕਦੇ ਮੌਕਾ ਮਿਲ ਜੇ ਮਾਸੀ ਦੀਆਂ ਨੂੰਹਾਂ ਕੋਲੇ ਮੈਨੂੰ ਉਹੀ ਗੱਲ ਇਹਦੀਆਂ ਗੱਲਾਂ ਕਰਨ ਦਾ ਕਦੇ ਤਾਂ ਮੌਕਾ ਮਿਲੂਗਾ। ਜਿਹੜਾ ਦੂਜਿਆਂ 'ਚ ਫਰਕ ਪਾਉਂਦਾ ਹੁੰਦਾ ਨਾ, ਉਹਦੇ ਉਹੀ ਗੱਲ ਜਿੱਦੇ ਆਪ ਫਰਕ ਪੈਂਦਾ ਫੇਰ ਪਤਾ ਲੱਗਦਾ ਵੀ ਫਰਕ ਕੀ ਹੁੰਦਾ ਸੱਸ ਨੂੰਹ 'ਚ।
ਲਾ ਤਾਂ ਗਈ ਲੋਹੜੀ ਦੇ ਟਾਈਮ ਤੇ, ਜੇ ਘਰੇ ਸੁੱਖ ਸ਼ਾਂਤੀ ਹੋਵੇ ਤਾਂ ਵੀ ਲੋਟ ਆ, ਵਧੀਆ ਖੈਰ ਸੁੱਖ ਨਾਲ ਲੋਹੜੀ ਲੰਘ ਜੇ। ਤਾਂ ਬੇਬੇ ਪਤਾ ਨਹੀਂ ਕਿੱਧਰੋਂ ਆਉਂਦੀ ਆ। ਸਤਿ ਸ੍ਰੀ ਅਕਾਲ ਬੇਬੇ।
ਕੁੜੇ ਤੂੰ ਰਾਜਵੀਰ? ਸਤਿ ਸ੍ਰੀ ਅਕਾਲ ਭਾਈ, ਤੂੰ ਰਾਜਵੀਰ ਆਈ ਕਿਵੇਂ ਆ ਗਈ?
ਮੈਂ ਤਾਂ ਬੇਬੇ ਤੇਰਾ ਪਤਾ ਲੈਣ ਆ ਗਈ, ਮੈਂ ਕਿਹਾ ਚੱਲ ਬੇਬੇ ਦਾ ਪਤਾ ਲੈ ਆਵਾਂ ਜਾ ਕੇ।
ਲਾ ਕੇ ਪਤਾ ਲਿਆ ਵਾ। ਮੈਂ ਤਾਂ ਭਾਈ ਆਪਦੀਆਂ ਪਿੱਛਣਾ ਇਕੱਠੀਆਂ ਕਰਕੇ ਤੇ ਮੈਂ ਤਾਂ ਹੁਣ ਕਢਾ ਕੇ ਲਈ ਸੀ, ਮੈਂ ਕਿਹਾ ਮੈਂ ਤੈਨੂੰ ਸਮਾਨ ਫੜਾ ਕੇ ਆਉਂਗੀ, ਮੈਂ ਤਾਂ ਤੇਰੇ ਕੋਲੇ ਆਉਣ ਦੀ ਤਿਆਰੀ ਕਰੀ ਜਾਂਦੀ ਸੀ।
ਚੱਲ ਕੋਈ ਨੀ ਬੇਬੇ, ਫਿਰ ਮੇਰੇ ਨਾਲ ਵਗ ਚੱਲੀ।
ਲੈ, ਹੁਣ ਤੇਰੇ ਭਾਈ ਨਾਲ ਕਿਵੇਂ ਜਾਊਂਗੀ? ਮੈਂ ਤਾਂ ਉਹੀ ਗੱਲ ਮੰਗੂ ਨਾ ਆਖੀ ਜਾਂਦੀ ਆ, ਮੈਂ ਕਿਹਾ ਤੇਰਾ ਸਮਾਨ ਲਿਆ ਕੇ ਤੇ ਰਾਜਵੀਰ ਕੋਲੇ ਜਾਊਂਗੀ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਜੇ ਮੈਂ ਆ ਗਈ ਤਾਂ ਫਿਰ ਮੈਂ ਮੁੜ ਜਾਨੀ ਆ।
ਲੈ ਮੁੜ ਤਾਂ ਹੁਣ ਭਾਈ ਕਿਉਂ ਜਾਨੀ ਆਂਗੀ? ਐਵੇਂ ਮੁੜਨਾ ਤੇ ਤੂੰ ਪਹਿਲਾਂ ਹੀ ਦੇਖ ਮੈਨੂੰ ਡੀਕ ਲੈਂਦੀ। ਆ ਜਾ ਭਾਈ, ਇੱਥੇ ਬੈਠ ਜਾਂਦੇ ਧੁੱਪੇ।
ਇੱਕ ਤਾਂ ਨਾ ਬੇਬੇ ਤੂੰ ਮੈਨੂੰ ਫੋਨ ਫਾਨ ਨਹੀਂ ਕਰਦੀ ਹੈਗੀ, ਜੇ ਬੰਦਾ ਫੋਨ ਫਾਨ ਕਰੇ ਤਾਂ ਕੁਝ ਪਤਾ ਲੱਗਦਾ ਰਹਿੰਦਾ ਮਾੜਾ ਮੋਟਾ।
ਫੋਨ ਭਾਈ ਮੈਨੂੰ ਲਾਉਣਾ ਨਹੀਂ ਆਉਂਦਾ, ਇਹ ਹੁਣ ਕਲੇਸ਼ਣ ਲਾ ਕੇ ਨਹੀਂ ਦਿੰਦੀ ਫੋਨ, ਮੈਂ ਭਾਈ ਕਿੱਥੋਂ ਲਾਵਾਂ?
ਤੇ ਤੂੰ ਹੋਰ ਕਿਸੇ ਤੋਂ ਲਵਾ ਲੈਂਦੀ ਕਿ ਤਾਏ ਵਰਗਿਆਂ ਤੋਂ ਲਵਾ ਲੈਂਦੀ।
ਕੀ ਭਾਈ, ਮੈਂ ਤਾਂ ਆਖ ਲਿਆ ਮੈਂ ਤਾਂ ਤੇਰੇ ਕੋਲੇ ਆਉਂਗੀ, ਮੈਂ ਕਿਹਾ ਨਾਲੇ ਦੋ ਦਿਨ ਲਾ ਕੇ ਆਉਂਗੀ ਮੈਂ ਤਾਂ ਰਾਜਵੀਰ ਕੋਲੇ।
ਚੱਲ ਕੋਈ ਨੀ ਬੇਬੇ, ਫਿਰ ਤੂੰ ਕੱਲ ਨੂੰ ਜਾਂ ਪਰਸੋਂ ਅੱਜ ਲਾ ਆਈ ਮੇਰੇ ਕੋਲ, ਦੋ ਛੱਡ ਭਾਵੇਂ ਚਾਰ ਦਿਨ ਲਾ ਆਈ।
ਚਲ ਕੋਈ ਨਾ, ਫਿਰ ਭਾਈ ਮੈਂ ਦੇਖਦੀ ਆਂਗੀ।
ਨਾ ਹੁਣ ਆਏਂ ਦੱਸ ਮੈਨੂੰ, ਤੂੰ ਰੋਟੀ ਪਾਣੀ ਆਪਦਾ ਅੱਡ ਬਣਾਉਣੀ ਆ?
ਹੋਰ ਭਾਈ ਮੈਂ ਤਾਂ ਅੱਡ ਬਣਾਉਣੀ ਹੈਗੀ, ਮੈਂ ਤਾਂ ਹੁਣ ਆਪਦਾ ਇੱਧਰ ਹੀ ਰਹਿਣੀ ਆ, ਬਸ ਇੰਨਾ ਥਾਂ ਹੈ ਬਸ ਮੇਰਾ ਤਾਂ।
ਬੇਬੇ ਨਾ ਕਰਿਆ ਕਰ ਇੰਨਾ ਗੁੱਸਾ ਤੂੰ ਮਾੜੀ ਮਾੜੀ ਗੱਲ ਤੇ, ਉਹ ਸਾਂਭਣਗੇ ਤਾਂ ਅਕਸਰ ਨੂੰ ਤੈਨੂੰ ਇਹੀ, ਆਪ ਤੂੰ ਕਿੰਨਾ ਕੁ ਚਿਰ ਪਕਾ ਕੇ ਖਾਏਂਗੀ?
ਨਾ ਭਾਈ ਮੈਂ ਗੁੱਸਾ ਕੀ ਕਰਦੀ ਆ, ਫਿਰ ਤੂੰ ਉਹਨੂੰ ਨੀ ਕਹਿੰਦੀ ਭਾਈ ਹਰਪ੍ਰੀਤ ਨੂੰ, ਤੂੰ ਮੈਨੂੰ ਤਾਂ ਆਖੀ ਜਾਂਦੀ ਆ ਕਿ ਗੁੱਸਾ ਨਾ ਕਰਿਆ ਕਰ, ਫਿਰ ਤੂੰ ਉਹਨੂੰ ਵੀ ਦਿਆ ਕਰ ਕਲੇਸ਼ਾਂ ਨੂੰ ਮੱਤ।
ਬੇਬੇ ਉਹਨੂੰ ਹੁਣ ਮੈਂ ਬਗਾਨੀ ਧੀ ਨੂੰ ਕੀ ਆਖਾਂ, ਤੇਰੇ ਤਾਈਂ ਤਾਂ ਮੇਰਾ ਜ਼ੋਰ ਆ ਭਾਈ, ਤੂੰ ਨੀਵੀਂ ਹੋ ਜਾ ਕਰ।
ਨਾ ਨੀਵੀਂ ਹੁਣ ਭਾਈ ਮੈਂ ਤਾਂ ਨੀਵੀਂ ਹੁ- ਹੁੰਦੀ ਸੀ, ਗੋਹਾ ਵੀ ਸਿੱਟਦੀ ਸੀ, ਉਹਦੇ ਭਾਂਡੇ ਵੀ ਮਾਂਜਦੀ ਸੀ ਤੇ ਨੀਰੇ ਚਾਰੇ ਵੀ ਪਾਉਂਦੀ ਸੀ, ਮੈਂ ਤਾਂ ਸਾਰਾ ਕੰਮ ਨਾਲ ਕਰਾਉਂਦੀ ਸੀ।
ਚੱਲ ਊਂ ਆਏਂ ਆ ਬੇਬੇ, ਤੇਰੇ ਨਾਲ ਕਿਵੇਂ ਮਰਜ਼ੀ ਰਹੋ, ਦੇਖ ਤੁਸੀਂ ਨੂੰਹ ਸੱਸ ਮੇਰਾ ਤਾਂ ਨਾ ਵਿਚਾਰੇ ਵਧੀਆ ਕਰਦੇ ਆ, ਵਧੀਆ ਹਾਲ ਚਾਲ ਪੁੱਛਦੇ ਆ ਫੋਨ ਲਾ ਕੇ, ਮੈਨੂੰ ਤਾਂ ਰੋਜ਼ ਵਾਂਗੂ ਫੋਨ ਲਾਉਂਦੇ ਆ।
ਅੱਛਾ ਅੱਛਾ, ਫੋਨ ਲਾਉਂਦੇ ਨੇ ਤੇਰੇ ਨਾਲ ਤਾਂ ਭਾਈ ਵਧੀਆ ਫਿਰ ਮਿਲ ਮਿਲਾਪ ਕਰਦੇ ਨੇ, ਮੇਰੇ ਨਾਲ ਹੀ ਵੈਰ ਹੈ।
ਹਾਂ ਚੱਲ ਕੋਈ ਨਾ ਬੇਬੇ, ਤੂੰ ਵੀ ਨਾ ਬਾਹਲਾ ਘਾਬਰਿਆ ਕਰ, ਤੂੰ ਵੀ ਠੰਡੀ ਰਿਹਾ ਕਰ ਮਾੜੀ ਜੀ।
ਮੈਂ ਤਾਂ ਭਾਈ ਠੰਡੀ ਰਹਿ ਰਹਿ ਦੇਖ ਲਿਆ। ਹੁਣ ਜੇ ਮੈਂ ਪੇਠਣ ਕਢਾਉਣ ਜਾਂਦੀ ਸੀ ਤੇ ਇੱਥੇ ਹੁਣ ਭਲਾ ਭੇਤ ਲੈਣ ਆਈ ਵੀ ਝੋਲਾ ਧਰੀ ਬੈਠੀ ਐ, ਵੀ ਹੁਣ ਪੇਠਣ ਕਢਾਉਣ ਜਾਊਗੀ।
ਚੱਲ ਕੋਈ ਨੀ ਬੇਬੇ, ਪੁੱਛਣ ਦਾ ਤਾਂ ਹੱਕ ਬਣਦੀ ਆ, ਕਈ ਵਾਰੀ ਮਗਰੋਂ ਕੋਈ ਆ ਜੇ ਦੱਸਣਾ ਵੀ ਪੈਂਦਾ ਵੀ ਬੁੜੀ ਕਿੱਥੇ ਗਈ ਐ।
ਨਾ ਪੁੱਛਣਾ ਸੀ ਭਾਈ, ਫਿਰ ਮੈਨੂੰ ਨਾਲ ਰੱਖਦੀ। ਫਿਰ ਹੁਣ ਤਾਂ ਭਾਈ ਕਹਿੰਦਾ ਮੈਂ ਅੱਡ ਬੇਟਾ ਆਪਦੀ ਰੋਟੀ ਅੱਡ ਪਕਾਉਣੀ ਆ, ਅੱਡ ਖਾਣੀ ਆ, ਹੁਣ ਤਾਂ ਫਿਰ ਇਹਨੂੰ ਵਿੱਚ ਮੇਰੀ ਗੱਲ 'ਚ ਕੋਈ ਲੱਲਾ ਕੱਖੇ ਨਹੀਂ ਬੋਲਣ ਦਾ।
ਚੱਲ ਕੋਈ ਨੀ, ਇੰਨਾ ਵੀ ਨਾ ਪੈਰ ਬੰਨਿਆ ਕਰ, ਉਹੀ ਗੱਲ ਐਡੀ ਕਿੱਡੀ ਕੁ ਲੜਾਈ ਐ ਤੁਹਾਡੀ, ਤੁਸੀਂ ਤਾਂ ਕਲੇਸ਼ ਜਾਣ ਹੀ ਨੀ ਦਿੰਦੀਆਂ ਕਿਸੇ ਵੇਲੇ ਵੀ ਘਰੋਂ।
ਨਾ ਕਿ ਐਡੀ ਵੱਡੀ ਕਿੱਡੀ ਕੁ ਲੜਾਈ ਆ, ਫਿਰ ਨਹੀਂ ਲੜਾਈ ਤਾਂ ਮੈਂ ਆਪਦੀ ਅੱਡ ਰੋਟੀ ਪਕਾਉਣੀ ਆ ਤੇ ਚਾਹ ਅੱਡ ਕਰਦੀ ਆ। ਕਹਿ ਜਾ ਕਰਨਾ ਜਵਾਕਾਂ ਨੂੰ ਵੀ ਲਾ ਭਾਈ ਬੇਬੇ ਨੂੰ ਫੜਾਇਓ ਚਾਹ ਤੇ ਨਾਲ ਰੋਟੀ ਫੜਾਇਓ।
ਨਾ ਹਰਪ੍ਰੀਤ ਤਾਂ ਮੈਨੂੰ ਕਹਿੰਦੀ ਬੇਬੇ ਰੋਟੀ ਫੜਦੀ ਨੀ ਹੈਗੀ, ਜਦੋਂ ਤੂੰ ਇੱਕ ਵਾਰੀ ਰੋਟੀ ਮੋੜਤੀ ਫਿਰ ਉਹ ਫੜਾਉਣੋਂ ਹਟ ਗਈ, ਤੂੰ ਰੋਟੀ ਤਾਂ ਫੜ ਕੇ ਖਾ ਲੈਂਦੀ।
ਐਵੇਂ ਮਾਰਦੀ ਆ, ਕੋਈ ਮੋੜੀ ਮੂੜੀ ਨਹੀਂ ਰੋਟੀ, ਕਿੱਦੇ ਮੋੜੀ ਆ ਰੋਟੀ, ਮੇਰੇ ਮੂੰਹ ਤੇ ਗੱਲ ਕਰਾਵੇਂਗੀ?
ਚੱਲ ਕੋਈ ਨੀ ਬੇਬੇ, ਮੈਂ ਤਾਂ ਦੇਖ ਤੁਹਾਡੀ ਗੱਲ 'ਚ ਹੁਣ ਬੋਲਦੀ ਨੀ ਹੈਗੀ, ਤੁਸੀਂ ਤਾਂ ਵਾਧਾ ਵਧਾ ਕੇ ਬਹਿ ਜਾਊਗਾ ਤਿਉਹਾਰ ਦੇ ਟਾਈਮ ਤੇ, ਐਂ ਕਹਿ ਦੇਣਗੇ ਲੋਕ ਵੀ ਕੁੜੀ ਨੀ ਲੜਵਾਤੀਆਂ।
ਫਿਰ ਹੁਣ ਇੱਧਰ ਤਾਂ ਨਹੀਂ ਜਾਂਦੀ, ਤੂੰ ਜਾਵੇਂਗੀ ਕਿ ਮਿਲ ਕੇ ਆਵੇਂਗੀ ਕਿ ਜਾਂਦੀ ਨਹੀਂ ਹਰਪ੍ਰੀਤ ਕੰਨੀ?
ਮਿਲ ਕੇ ਤਾਂ ਆਉਣੀ ਆ ਮੈਂ ਹਰਪ੍ਰੀਤ ਕੋਲੇ ਤਾਂ ਜਾ ਕੇ ਆਉਣੀ ਆ, ਮੈਨੂੰ ਨੀ ਪਤਾ ਬੇਬੇ, ਚਲ ਉਹੀ ਗੱਲ ਆਪਦੇ ਭਰਾ ਮਾਰੀ ਨੂੰ ਤਾਂ ਮੈਨੂੰ ਜਾਣਾ ਹੀ ਪਊਗਾ।
ਨਾ ਭਰਾ ਮਾਰੀ ਨੂੰ ਜਾਣਾ ਪਊਗਾ ਤੇ ਭਰਾ ਮਾਰੀ ਫੇਰ ਤੈਨੂੰ ਉੱਥੇ ਵੀ ਮਿਲ ਕੇ ਆਇਆ ਕਰੇ ਨਾ।
ਚੱਲ ਕੋਈ ਨੀ ਵਗ ਜਾਣਗੇ, ਤੈਥੋਂ ਡਰਦੀ ਨੀ ਜਾਂਦੇ ਅੱਧਾ ਤਾਂ।
ਤਾਂ ਮੈਂ ਡਰਨ ਨੂੰ ਕਿਹੜਾ ਭਾਈ ਇਹਨਾਂ ਨੂੰ ਐ ਕਹਿੰਦੇ ਵੀ ਕਿਉਂ ਕੁੜੀ ਕੋਲੇ ਜਾਂਦੇ ਆਉਂਗੇ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਬੇਬੇ,
ਜਦੋਂ ਲੜਦੀ ਉਹ ਤਾਂ ਤੇਰੇ ਮੈਨੂੰ ਮਿਹਣੇ ਦਿੰਦੀ ਆ ਦੇਸਾਂ ਦੇ, ਮੈਂ ਅਸੀਂ ਨੀ ਕੁੜੀ ਨੂੰ ਤਿੰਨੇ ਲੀੜੇ ਦਿੰਦੇ, ਅਸੀਂ ਨੀ ਕੁੜੀ ਨੂੰ ਕੋਈ ਚੁੱਭਿਆਰਾ ਤੇਰਾਂ ਤੇ ਜਾਂਦੇ, ਤੇ ਉਹ ਭਾਈ ਤੈਨੂੰ ਫੋਨ ਲਾ ਲਾ ਕੇ ਭਾਈ ਤੇਰੇ ਨਾਲ ਵਧੀਆ ਗੱਲਾਂ ਕਰਦੀ ਆ।
ਚੱਲ ਕੋਈ ਨੀ ਬੇਬੇ, ਤੈਨੂੰ ਕਹਿੰਦੀ ਆ, ਮੇਰੇ ਮੂੰਹ ਤੇ ਤਾਂ ਨੀ ਆਖਿਆ ਕਦੇ, ਨਾ ਹੀ ਮੈਨੂੰ ਕਿਹਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਹਰਪ੍ਰੀਤ ਲੋਹੜੀ ਦਾ ਕਹਿੰਦੀ ਸੀਗੀ ਵੀ ਅਸੀਂ ਲੋਹੜੀ ਫੜਾਉਣ ਆਉਣਾ ਸੀਗਾ, ਤੇ ਬੇਬੇ ਤੋਂ ਡਰਦੇ ਆਏ ਨੀ, ਵੀ ਭਾਈ ਤੂੰ ਸਮਾਨ ਲਈ ਜੀ ਲੋਹੜੀ ਦਾ।
ਨਾ ਭਾਈ ਰਹਿਣ ਦੇ, ਉਹ ਮਿਲਿਆ ਤੇ ਗੱਲਾਂ ਬਾਤਾਂ ਕਰਿਆ ਤੇ ਮੈਂ ਲਿਆ ਕੇ ਦਿੰਨੀ ਆ ਤੈਨੂੰ ਸਮਾਨ ਲੋਹੜੀ ਦਾ, ਤੇ ਮੈਂ ਆ ਦੇਊਂਗੀ ਤੈਨੂੰ ਸਮਾਨ, ਐਵੇਂ ਨਾ ਸਮਾਨ ਚੱਕੀ ਉਧਰੋਂ, ਅੱਜ ਤੈਨੂੰ ਸਮਾਨ ਦੇ ਦੂੰ, ਸਵੇਰੇ ਮੈਨੂੰ ਮਿਹਣਾ ਦੇਊਗੀ।
ਗੱਲ ਸਮਾਨ ਦੀ ਨੀ ਹੈਗੀ ਬੇਬੇ, ਗੱਲ ਤਾਂ ਐਂ ਜੇ ਆ, ਮੈਂ ਕਿਹਾ ਐਂ ਆਖੂਗੀ ਵੀ ਕੁੜੀ ਵੀ ਮੇਰੇ ਨਾਲ ਫਰਕ ਕਰਦੀ ਆ, ਵੀ ਮੈਂ ਅੱਡ ਬੈਠਾ, ਕਹਿੰਦੀ ਸੀ, ਕਹਿੰਦੀ ਮੇਰਾ ਵੀ ਹੱਕ ਬਣਦਾ ਸਮਾਨ ਦਾ।
ਨਾ ਫਿਰ ਉਹ ਤਾਂ ਕਿ ਹੱਕ ਬਣਦਾ ਕਿ ਜੇ ਮੈਂ ਅੱਡ ਕਰੀ ਸੋਚਾ ਕਹਿੰਦੀ ਸੀ, ਕਹਿੰਦੀ ਅਸੀਂ ਨੀ ਤੇਰੀ ਕੁੜੀ ਨੂੰ ਕਹਿੰਦੀ ਆਪਦੇ ਚੌਂਤਰੇ ਤੇ ਚੁੱਲ੍ਹੇ ਤੇ ਚੜਨ ਦਿੰਦੇ। ਹੁਣ ਭਾਈ ਤੂੰ ਬਾਹਲੀ ਚੰਗੀ ਲੱਗਣ ਲੱਗ ਗਈ ਉਹਨਾਂ ਨੂੰ।
ਚੱਲ ਕੋਈ ਨੀ ਬੇਬੇ, ਤੁਸੀਂ ਨਾ ਨਾ ਕਲੇਸ਼ ਜਾਣ ਹੀ ਨੀ ਦਿੰਦੀਆਂ ਹੈਗੀਆਂ, ਤੂੰ ਤਾਂ ਹੁਣ ਸਾਰੀ ਲੱਗ ਗਈ। ਚੱਲ ਚੰਗਾ, ਮੈਂ ਮਿਲਿਆ ਵਾਂ ਮਾੜਾ ਜਿਹਾ, ਕਹਿ ਦੂੰਗੀ ਫਿਰ ਮੈਂ ਹਰਪ੍ਰੀਤ ਨੂੰ ਵੀ ਬੇਬੇ ਲੜਦੀ ਆ ਭਾਈ, ਮੈਂ ਨਹੀਂ ਸਮਾਨ ਲੈ ਕੇ ਜਾਂਦੀ।
ਚੰਗਾ ਫੇਰ ਤੂੰ ਜਾ ਆ ਹਰਪ੍ਰੀਤ ਕੋਲੇ ਤੇ ਮਿਲਿਆ, ਤੇ ਮੈਂ ਫੇਰ ਤੈਨੂੰ ਸਮਾਨ ਲਿਆ ਕੇ ਦਿੰਨੀ ਆ। ਚੰਗਾ ਲੋਹੜੀ ਦਾ।
ਚੱਲ ਚੰਗਾ ਬੇ ਬੇਬੇ ਵਗ ਜਾ ਤੂੰ।
ਚੰਗਾ ਮੈਂ ਜਾਨੀ ਆਂਗੀ, ਜੇ ਤੈਨੂੰ ਕੋਈ ਦੇਣ ਲੱਗੀ ਲਿਆਈ ਨਾ ਸਮਾਨ ਸਮੂਨ ਚੱਕ ਕੇ।
ਨਾ ਨਾ, ਆਏ ਮੈਂ ਕਿੱਥੇ ਲਿਜਾਨੀ ਆ ਸਮਾਨ, ਆਏ ਮੈਨੂੰ ਪਤਾ ਹੀ ਹੈ ਤੇਰਾ, ਤੂੰ ਕਿੱਥੇ ਲਿਜਾਣ ਦਿੰਨੀ ਆ।
ਦੱਸ ਹੁਣ ਤੇਰੇ ਮੈਂ ਕੀ ਮਲਿਆਪ ਕਰਨ ਬਿਨਾਂ ਬਾਹਾਂ ਆਕੜੀਆਂ ਨੇ ਉਹਦੀਆਂ। ਹੁਣ ਕਰਿਆ ਹੋਊਗਾ ਫੋਨ, ਮੈਨੂੰ ਸ਼ੱਕ ਲੱਗਦਾ ਵੀ ਫੋਨ ਕਰਕੇ ਸੱਦੀ ਹੈਗੀ, ਮੇਰੇ ਮਨ 'ਚ ਹੈਗਾ ਪਾਲਾ।
ਮੱਝਾਂ ਨੂੰ ਨੀਰਾ ਪਾ ਕੇ ਆਇਆ, ਪਤਾ ਨਹੀਂ ਹਰਪ੍ਰੀਤ ਨੇ ਚਾਹ ਬਣਾਈ ਹੋਊ ਕਿ ਨਾ। ਲੈ ਭੈਣ ਆਈ ਬੈਠੀ ਐ। ਹੈਂ,
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਹੋਰ ਤਾਂ ਸਾਰੇ ਠੀਕ ਸੀ, ਸੁੱਖ ਸੀ?
ਨਾ ਠੀਕ ਠਾਕ ਆ, ਵਧੀਆ ਸਾਰੇ। ਬੇਬੇ ਤਾਂ ਬਾਹਰ ਨੂੰ ਭਾਗੀ, ਕਹਿੰਦੀ ਮੈਂ ਸਮਾਨ ਲੈ ਕੇ ਆਉਂਦੀ ਆ ਲੋਹੜੀ ਦਾ, ਤੇ ਹਰਪ੍ਰੀਤ ਪਤਾ ਨਹੀਂ ਕਿੱਥੇ ਗਈ ਆ।
ਭੈਣੇ ਕਿੱਥੇ ਜਾਣਾ ਸੀਗਾ, ਹਰਪ੍ਰੀਤ ਇੱਥੇ ਹੀ ਹੋਊ। ਉਹ ਤੈਨੂੰ ਹੁਣ ਪਤਾ ਲੱਗ ਗਿਆ ਵੀ ਬੇਬੇ ਅੱਡ ਬੈਠੀ ਐ?
ਪਤਾ ਤਾਂ ਮੈਨੂੰ ਕਿੱਦੇ ਦਾ ਹੀ ਆ, ਦੱਸਦੀ ਆ ਹਰਪ੍ਰੀਤ ਮੈਨੂੰ ਫੋਨ ਲਾ ਕੇ ਆ। ਹੁਣ ਵੀ ਮੈਂ ਤਾਂ ਹੀ ਆ ਗਈ, ਬੇਬੇ ਨੂੰ ਤਾਂ ਮੈਂ ਦੱਸਿਆ ਨਹੀਂ ਹੈਗਾ। ਉਹ ਹਰਪ੍ਰੀਤ ਨੇ ਨਾ ਮੈਨੂੰ ਫੋਨ ਕਰਤਾ, ਕਹਿੰਦੀ ਤੂੰ ਆ ਜਾ, ਕਹਿੰਦੀ ਅਸੀਂ ਤਾਂ ਆਉਣ ਜੋਗਰੇ ਨਹੀਂ ਹੈਗੇ, ਜੇ ਅਸੀਂ ਆ ਗਏ ਤਾਂ ਬੇਬੇ ਕਲੇਸ਼ ਪਾ ਲੂਗੀ, ਤਾਂ ਹੀ ਫਿਰ ਮੈਂ ਆ ਗਈ।
ਭੈਣੇ ਮੈਂ ਭੈਣੇ ਮੈਂ ਤਾਂ ਕਿਹਾ ਸੀਗਾ ਹਰਪ੍ਰੀਤ ਨੂੰ ਵੀ ਚੱਲ ਆਪਾਂ ਲੋਹੜੀ ਦੇ ਆਉਂਦੇ ਹਾਂ ਭੈਣੇ, ਲੋਹੜੀ ਤਾਂ ਆਪਾਂ ਦੇਖੀ ਆਉਣੀ ਐ। ਉਹ ਕਹਿੰਦੀ ਵੀ ਆਪਣੀ ਜਮੀ ਪੋਲ ਖੁੱਲ ਜੂ, ਪਹਿਲਾਂ ਆਪਾਂ ਵਗ ਜਾਂਗੇ, ਐ ਨਹੀਂ ਪਤਾ ਬੇਬੇ ਮਗਰੋਂ ਵਗ ਜੇ, ਉਹ ਲੋਕ ਕੀ ਆਖਣਗੇ।
ਹਾਂ, ਹਜੇ ਤਾਂ ਨਾ ਬਾਈ ਮੇਰੀ ਗੱਲ ਸੁਣ, ਮੈਨੂੰ ਪਤਾ ਜਾਂ ਇੱਕ ਦੋ ਨੂੰ ਹੋਰ ਪਤਾ ਵੀ ਤੁਸੀਂ ਅੱਡ ਹੋਗੇ, ਹਜੇ ਤਾਂ ਕਿਸੇ ਨੂੰ ਨਹੀਂ ਪਤਾ। ਜੇ ਰਲਦੀ ਆ ਤੁਹਾਡੇ ਨਾਲ ਤਾਂ ਲਾ ਲਓ ਬਰਿਆ ਤਰਿਆ ਕੇ।
ਭੈਣੇ ਹੁਣ ਗੱਲਾਂ ਦੇ ਤਾਂ ਢੋਲ ਵੱਜ ਜਾਂਦੇ ਨੇ, ਉਹ ਕਿੰਨਾ ਕੁ ਚਿਰ ਕਿਸੇ ਦਾ ਪਰਦਾ ਰੱਖਾਂਗੇ। ਹੁਣ ਜਦੋਂ ਬੈਠੀ ਵੀ ਬੈਠ ਕੇ ਜਾਏਗੀ, ਉਹ ਰੋਟੀਆਂ ਵੀ ਹਰਪ੍ਰੀਤ ਕਹਿੰਦੀ ਚੁੱਲ੍ਹਾ ਧਰੀ ਬੈਠੀ, ਰੋਟੀਆਂ ਵੀ ਅੱਡ ਪਕਾਊ। ਉਹਨਾਂ ਹੁਣ ਪਤਾ ਤਾਂ ਲੱਗੂਗੀ ਲੋਕਾਂ ਨੂੰ ਤਾਂ।
ਦੂਜਾ ਲਾਈਟ ਜੇ ਵਾਲਾ ਚੁੱਲ੍ਹਾ ਰੱਖੀ ਬੈਠੀ ਆ, ਦੂਜੇ ਚੁੱਲ੍ਹਾ ਤਾਂ ਹਜੇ ਕਾਹਨੂੰ ਬਣਾਇਆ, ਜੇ ਉਹ ਚੁੱਲ੍ਹਾ ਬਣਾ ਲਿਆ ਫਿਰ ਤਾਂ ਸਾਰਿਆਂ ਨੂੰ ਪਤਾ ਲੱਗ ਜੂਗਾ।
ਭੈਣੇ ਲੋਕਾਂ ਨੂੰ ਤਾਂ ਹੁਣ ਪਤਾ ਲੱਗੂਗੀ। ਹੁਣ ਦੱਸ ਕੀ ਕਰੀਏ, ਅਸੀਂ ਤਾਂ ਵਿਚਾਲੇ ਫਸੇ ਹੋਏ ਆ।
ਚੱਲ ਕੋਈ ਨਹੀਂ, ਆਪੇ ਉਹੀ ਗੱਲ ਆ, ਜਿੰਨੇ ਦਿਨ ਪੱਕਦੀਆਂ ਨੇ ਪਕਾ ਲੈਣ ਦੇ, ਜਿੱਦੇ ਜੀ ਅੱਕ ਗਿਆ ਆਪੇ ਚੱਕ ਕੇ ਖਾ ਲੂਗੀ।
ਭੈਣੇ ਉਹੀ ਤੂੰ ਮੇਰੇ ਵਾਲੀਆਂ ਗੱਲਾਂ ਕਰਦੀ ਐ, ਮੈਂ ਵੀ ਇਹੀ ਗੱਲ ਕਹੀ ਸੀ। ਉਹ ਪਰ ਜਿਹੜੇ ਲੋਕ ਨੇ ਉਂਗਲਾਂ ਲਾ ਆਉਂਦੇ ਨੇ, ਉਹ ਉਹ ਲੋਕ ਫਿਰ ਜਦੋਂ ਕੇਰਾਂ ਅੱਡ ਹੋ ਜਾਂਦੇ ਕਿੱਥੇ ਇਕੱਠੇ ਹੋਣ ਦਿੰਦੇ ਨੇ ਮੁੜ ਕੇ।
ਇਹ ਤਾਂ ਹੈ ਬਈ, ਉਹ ਹਰਪ੍ਰੀਤ ਦਾ ਵੀ ਵਿਚਾਰੀ ਦਾ ਕੋਈ ਕਸੂਰ ਨਹੀਂ, ਇਹ ਤਾਂ ਬਣਾ ਕੇ ਰੋਟੀ ਕਾਇ ਦਿਨ ਫੜਾਉਂਦੀ ਰਹੀ ਹੈ, ਜਦੋਂ ਉਹਨੇ ਖਾਧੀ ਨਹੀਂ ਹੈਗੀ ਫਿਰ ਇਹ ਕੀ ਕਰੇ।
ਭੈਣੇ ਕਸੂਰ ਤਾਂ ਹੁਣ ਹਰਪ੍ਰੀਤ ਦਾ ਵੀ ਹੈਗਾ। ਹਰਪ੍ਰੀਤ ਨੂੰ ਉਦੋਂ ਪਤਾ ਲੱਗੂ ਜਦੋਂ ਤੇ ਬੁਢੇਪਾ ਆਇਆ। ਉਹ ਜਦੋਂ ਬੰਦਾ ਨਾ ਬੁੜਾ ਹੋ ਜਾਂਦਾ, ਉਹ ਜਵਾਕਾਂ ਵਰਗਾ ਹੋ ਜਾਂਦਾ। ਇਹ ਗੱਲ ਨੂੰ ਸਮਝਦੀ ਨਹੀਂ ਹੈਗੀ ਹਰਪ੍ਰੀਤ।
ਚੱਲ ਕੋਈ ਨਾ, ਇੰਨੀ ਬੁੜੀ ਵੀ ਨਹੀਂ ਹੋਈ, ਬੇਬੇ ਨੂੰ ਸਮਝ ਤਾਂ ਸਾਰੀ ਐ। ਚੱਲ ਕੋਈ ਗੱਲ ਨਹੀਂ, ਪਕਾ ਲੈਣ ਦੇ ਇਹਨਾਂ ਨੂੰ ਆਪਦੀਆਂ, ਉਹਨਾਂ ਨੂੰ ਵੀ ਲਾ ਲੈਣ ਦੇ ਚਾਅ ਅੱਡੋ ਅੱਡੀ ਹੋਣ ਦਾ।
ਭੈਣੇ ਹੁਣ ਤੂੰ ਤਾਂ ਪਰਦੇ ਰੱਖਦੀ ਐ, ਤੂੰ ਤਾਂ ਇੱਥੇ ਆ ਗਈ, ਉਹ ਚਲ ਵਧੀਆ ਕਰਿਆ, ਤੂੰ ਲੋਹੜੀ ਲੈ ਜਾਏਂਗੀ, ਜਿਵੇਂ ਬੇਬੇ ਕਹੂਗੀ ਉਵੇਂ ਜਿਖਰੀ ਕਰ ਲਾਂਗੇ। ਉਹ ਤਾਂ ਹਰਪ੍ਰੀਤ ਤਾਂ ਹੁਣ ਐਂ ਕਹਿੰਦੀ ਸੀ ਵੀ ਕਈ ਨਾ ਪੈਨਸ਼ਨਾਂ ਇਕੱਠੀਆਂ ਕਰੀ ਬੈਠੀ ਐ ਬੇਬੇ ਵੀ, ਹਾਂ ਵੀ ਰਾਜਵੀਰ ਨੂੰ ਪੈਸੇ ਦੇਊਗੀ।
ਅੱਛਾ, ਹੁਣ ਹਰਪ੍ਰੀਤ ਤਾਂ ਕਹਿੰਦੀ ਲੋਹੜੀ ਲੈ ਕੇ ਜਾ, ਬੇਬੇ ਕਹਿੰਦੀ ਇਹਨਾਂ ਤੋਂ ਸਮਾਨ ਫੜ ਕੇ ਨਹੀਂ ਲਿਜਾਣਾ। ਹੁਣ ਦੱਸ ਭਾਈ ਮੈਂ ਕੀ ਕਰਾਂ, ਮੈਂ ਤਾਂ ਸੰਨ ਵਿਚਾਲੇ ਫਸ ਗਈ।
ਨਾ ਬੇਬੇ ਐਂ ਕਹਿੰਦੀ ਆ?
ਨਾ ਬੇਬੇ ਕਹਿੰਦੀ ਕੋਈ ਲੋੜ ਨਹੀਂ, ਕਹਿੰਦੀ ਚਾਰ ਦਿਨਾਂ ਨੂੰ ਮੈਨੂੰ ਮਿਹਣੇ ਦੇਊਗੀ। ਨਾ ਭਾਈ ਇਹ ਮਿਹਣੇ ਮੂਹਣੇ ਦਿੰਦੀ ਹੁੰਦੀ ਆ ਉਹਨੂੰ?
ਭੈਣੇ ਮਿਹਣੇ ਤਾਂ ਮੇਰੀ ਗੱਲ ਸੁਣ, ਜਦੋਂ ਅਗਲਾ ਲੜਦਾ ਹੈ, ਜਦੋਂ ਬੇਬੇ ਮਿਹਣੇ ਦਿੰਦੀ ਹੈ ਫਿਰ ਇਹ ਵੀ ਮਿਹਣੇ ਦੇ ਦਿੰਦੀ ਹੈ। ਉਹ ਨਾਲੇ ਕਿੱਦੇ ਦੇ ਪਹਿਲਾਂ ਲੋਹੜੀ ਅਸੀਂ ਘਰੋਂ ਹੀ ਫੜਾ ਕੇ ਆਉਣੇ ਆ, ਅੱਜ ਬੇਬੇ ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦੀ ਹੈ। ਬੇਬੇ ਦੀ ਗੱਲ ਚੰਗੀ ਹੈ?
ਬੇਬੇ ਨੂੰ ਤਾਂ ਹਾਈ ਗੱਲ ਦਾ ਡਰ ਹੈ ਵੀ ਮਗਰੋਂ ਮੈਨੂੰ ਹਰਪ੍ਰੀਤ ਸੁਣਾ ਨਾ ਦੇਵੇ ਵੀ ਅਸੀਂ ਤੇਰੀ ਕੁੜੀ ਨੂੰ ਸਮਾਨ ਭੇਜਦੇ ਸੀ।
ਨਾ ਜੇ ਉਹ ਸੁਣਾਊਗੀ ਫਿਰ ਉਹ ਤਾਂ ਸੁਣ ਲੂਗੀ, ਪਹਿਲਾਂ ਆਪਦੀ ਜ਼ਬਾਨ ਬੰਦ ਰੱਖਿਆ ਕਰੇ।
ਇਹ ਤਾਂ ਗੱਲ ਠੀਕ ਆ ਤੇਰੀ, ਐਵੇਂ ਜੇ ਹੁਣ ਮਾੜੀ ਜੀ ਗੱਲ ਪਿੱਛੇ ਕਿਤੇ ਫੇਰ ਨਾ ਕਲੇਸ਼ ਪੈ ਜੇ।
ਚੱਲ ਭੈਣੇ ਜਿਵੇਂ ਤੇਰੀ ਮਰਜ਼ੀ ਹੈ, ਮੇਰੇ ਨਾਲ ਤੂੰ ਸਿਆਣੀ ਹੈ, ਕਿਵੇਂ ਮਰਜ਼ੀ ਗੱਲ, ਤੂੰ ਇੱਥੇ ਹੀ ਆ ਗਈ। ਜੇ ਅਸੀਂ ਉੱਥੇ ਜਾਂਦੇ ਫਿਰ ਗੱਲ ਕੁਛ ਹੋਰ ਸੀਗੀ।
ਆਹੋ ਮੈਂ ਹਾਂ ਹੀ ਆ ਗਈ, ਮੈਂ ਕਿਹਾ ਕਾਹਨੂੰ ਤਿਉਹਾਰ ਦੇ ਦਿਨ ਕਲੇਸ਼ ਪਾਉਣਾ, ਮੈਂ ਕਿਹਾ ਮੈਂ ਹੀ ਵਗ ਜਾਨੀ ਆ ਚੱਲ।
ਭੈਣੇ ਤੂੰ ਚਾਹ ਪਾਣੀ ਪੀ ਲੈ ਕੇ ਹਜੇ ਹੁਣੀ ਆਈ ਐ?
ਨਾ ਨਾ, ਮੈਂ ਕਿੱਥੇ ਪੀ ਲਿਆ ਚਾਹ ਪਾਣੀ ਹਜੇ। ਹਰਪ੍ਰੀਤ ਨੂੰ ਦੇਖ ਬੋਲ ਮਾਰ ਕੇ ਲਿਆ, ਕਿਹਦੇ ਘਰੇ ਗਈ ਐ।
ਮੈਂ ਉਹਨੂੰ ਬੋਲ ਮਾਰ ਕੇ ਲਿਆਂਦਾ, ਉਹ ਆ ਗਈ, ਉਹ ਤਾਂ ਪਤਾ ਨਹੀਂ ਕਿੱਧਰ ਗਈ ਸੀਗੀ।
ਹਾਂ ਲਾ ਆਉਂਦੀ ਐ ਤੁਰੀ।
ਲੱਭੂ ਮੈਂ ਮਰ ਜਾ, ਰਾਜਵੀਰ ਤਾਂ ਆਈ ਵੀ ਬੈਠੀ ਐ, ਆ ਬੇਬੇ ਕਿੱਧਰ ਗਈ? ਦੀਦੀ ਤਾਂ ਹੈ ਨਹੀਂ ਨਾ ਇੱਥੇ ਹੈ ਨਾ ਉੱਧਰ ਹੈ। ਚੱਲ ਵਧੀਆ ਟਲੀ ਐ, ਦੋ ਮਿੰਟ ਗੱਲਾਂ ਕਰ ਲਾਂਗੇ। ਲੈ ਮੈਂ ਤਾਂ ਨਾ ਮਾੜਾ ਜਿਹਾ ਉਹ ਬੋਲ ਮਾਰਤਾ ਉਹਨੇ, ਸ਼ੌਲਾਂ ਵਾਲਾ ਆਇਆ ਸੀ, ਉਹ ਕਹਿੰਦੀ ਸ਼ੌਲ ਦੇਖ ਜਾ। ਆ ਮਿੰਟਾਂ 'ਚ ਹੀ ਤੂੰ ਆ ਗਈ, ਚਾਹ ਕਰਕੇ ਗਈ ਸੀ, ਬਸ ਮਾੜਾ ਜਿਹਾ ਇੱਧਰ ਗਈ ਸੀ ਦੋ ਮਿੰਟ ਹੀ। ਹੋਰ ਸੁਣਾ ਕਿਵੇਂ?
ਕਿਹੜਾ ਵੇਲਾ ਹੋ ਗਿਆ, ਮੈਂ ਤਾਂ ਇੱਥੇ ਬੈਠੀ ਨੂੰ ਉਡੀਕੀ ਜਾਨੀ ਆ ਮੈਂ ਤਾਂ।
ਹਾਏ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਇੰਨੀ ਕਾਹਲੀ ਨਾ ਆ ਜਾਏਗੀ। ਤੇ ਬੇ-
ਕਾਹਲ ਤਾਂ ਹੁਣ ਫਿਰ ਮੈਨੂੰ ਹੈਗੀ ਸੀ, ਮੈਂ ਕਿਹਾ ਚੱਲ ਮੈਂ ਮੁੜ ਕੇ ਵੀ ਆਉਣਾ, ਚੱਲ ਮੈਂ ਕਿਹਾ ਟਾਈਮ ਨਾਲ ਹੀ ਵਗ ਜਾ।
ਬੇਬੇ ਨਹੀਂ ਮਿਲੀ ਤੈਨੂੰ?
ਬੇਬੇ ਤਾਂ ਮਿਲ ਗਈ ਸੀਗੀ, ਬੇਬੇ ਤਾਂ ਇੱਧਰੋਂ ਤੁਰੀ ਆਉਂਦੀ ਸੀ, ਪੈਨਸ਼ਨ ਕਢਾ ਕੇ ਲਈ ਸੀ, ਹੁਣ ਸਮਾਨ ਲੈਣ ਬਾਗੀ ਲੋਹੜੀ ਦਾ।
ਹਾਂ,
ਉਹੀ ਗੱਲ ਹੋ ਗਈ ਜਿਹੜੀ ਕਹਿੰਦੀ ਸੀ ਮੈਂ।
ਤੈਨੂੰ ਦੱਸਿਆ ਤਾਂ ਸੀ ਤੈਨੂੰ। ਹਾਂ ਮੈਂ ਤੈਨੂੰ ਦੱਸਿਆ ਤਾਂ ਸੀ ਵੀ ਭਈ ਝੋਲਾ ਜਿਹਾ ਚੱਕੀ ਫਿਰਦੀ ਐ, ਤੇ ਜੇ ਮੈਂ ਪੁੱਛਣ ਲੱਗੀ ਤੇ ਮੇਰੇ ਤਾਂ ਗਲ ਪੈਗੀ ਭਈ।
ਤੂੰ ਨਾ ਹੀ ਬੁਲਾਇਆ ਕਰ, ਘੱਟ ਹੀ ਛੇੜਿਆ ਕਰ। ਤੇ ਮੇਰੀ ਗੱਲ ਸੁਣ ਨਾ, ਬੇਬੇ ਤਾਂ ਜਵਾਬ ਦੇਗੀ, ਕਹਿੰਦੀ ਇਹਨਾਂ ਤੋਂ ਸਮਾਨ ਫੜ ਕੇ ਨਹੀਂ ਲੈ ਕੇ ਜਾਣਾ ਲੋਹੜੀ ਦਾ।
ਮੈਂ ਤਾਂ ਉਹੀ ਪੁੱਛ ਲਿਆ।
ਮੈਂ ਤਾਂ ਕਹਿੰਦੀ ਹਾਂ ਛੱਡ ਪਰਾਂ ਰਹਿਣ ਦੇ, ਕੀ ਕਰਾਉਣਾ ਮੈਂ ਸਮਾਨ।
ਲੈ ਸਮਾਨ ਤਾਂ ਹੁਣ ਲੈ ਕੇ ਹੀ ਜਾਣਾ, ਐ ਕੀ ਹੁੰਦਾ ਹੈਗਾ? ਐ ਤਾਂ ਬੇਬੇ ਕਹਿੰਦੀ ਰਹਿੰਦੀ ਐ, ਨਾਲੇ ਸਾਡੇ ਨਹੀਂ ਲੜੂਗੀ ਬੇਬੇ, ਤੇਰੇ ਨਾਲ ਥੋੜਾ ਲੜਦੀ ਐ।
ਲੜੂਗੀ ਤਾਂ ਹੈਗੀ, ਮੈਂ ਤਾਂ ਸਮਾਨ ਲੈ ਜੂੰਗੀ, ਮਗਰੋਂ ਇੱਥੇ ਐਵੇਂ ਤੁਸੀਂ ਗਾਲ ਮਗਾਲੀ ਹੋਈ ਜਾਊਂਗਾ, ਬਸ ਰਹਿਣ ਦੇ, ਮੈਨੂੰ ਤਾਂ ਲੋੜ ਨੀ ਗੀ।
ਹਾਂ ਨਾ ਮੈਂ ਕਿੱਦੇ ਗਾਲਾਂ ਦਿੱਤੀਆਂ ਤੈਨੂੰ? ਕੌਣ ਕਹਿੰਦਾ ਮੈਂ ਗਾਲਾਂ ਦਿੰਨੀ ਆ?
ਬੇਬੇ ਕਹਿੰਦੀ ਆ, ਕਹਿੰਦੀ ਹਰਪ੍ਰੀਤ ਮਿਹਣੇ ਦਿੰਦੀ ਆ ਮਗਰੋਂ।
ਹਾਏ ਕਿੱਡੇ ਕਿੱਡੇ ਝੂਠ ਬੋਲਦੀ ਐ। ਮੈਂ ਕਦੇ ਬੇਬੇ ਨੂੰ ਹੀ ਨਹੀਂ, ਤੇਰੇ ਬਾਰੇ ਮੈਂ ਕੁਛ ਨਹੀਂ ਕਿਹਾ ਭਈ, ਜਦੋਂ ਮੇਰੇ ਨਾਲ ਬੋਲਦੀ ਐ ਫਿਰ ਤੈਨੂੰ ਪਤੀ ਐ ਰਾਜਵੀਰ, ਜਿਹੋ ਜਿਹਾ ਬੰਦਾ ਕਹੀ ਜਾਊ ਉਹੋ ਜਿਹਾ ਕਹਾਈ ਜਾਊ। ਤੇਰੇ ਬਾਰੇ ਮੈਂ ਕਦੇ ਨਹੀਂ ਕਿਹਾ, ਮੈਂ ਤੈਨੂੰ ਦੱਸਾਂ।
ਚੱਲ ਭਾਈ ਤੂੰ ਨੀਵੀਂ ਹੋ ਜਾ ਕਰ, ਮੈਂ ਤਾਂ ਬੇਬੇ ਨੂੰ ਵੀ ਕਿਹਾ ਸੀ, ਬੇਬੇ ਤੂੰ ਨੀਵੀਂ ਰਿਹਾ ਕਰ, ਉਹ ਤਾਂ ਨੀਵੀਂ ਹੁੰਦੀ ਨੀ ਹਰਪ੍ਰੀਤ, ਤੂੰ ਹੀ ਨੀਵੀਂ ਹੋ ਜਾ ਕਰ।
ਹਾਂ ਬੇਬੇ ਕਿੱਥੇ ਨੀਵੀਂ ਹੁੰਦੀ ਐ, ਬੇਬੇ ਤਾਂ ਮਾਸੀ ਦੀ ਉਂਗਲ ਤੇ ਚੜੀ ਫਿਰਦੀ ਐ। ਬੇਬੇ ਤਾਂ ਹੁਣ ਮਾਸੀ ਨਹੀਂ ਗਈ ਸੀ ਪੈਨਸ਼ਨ ਕਢਾਉਣ, ਮਾਸੀ ਨੇ ਲਾ ਲਾ ਉਂਗਲਾਂ, ਮਾਸੀ ਨੇ ਤਾਂ ਅੱਡ ਬਾਹੀ ਐ ਇਹ।
ਅੱਛਾ ਦੇਖ ਲੈ ਲੈ ਮਾਸੀ ਆਪ ਤਾਂ ਅੱਡ ਬੈਠੀ ਬੈਠੀ ਸੀਗੀ ਤੇ ਨਾਲ ਹੁਣ ਬੇਬੇ ਨੂੰ ਵੀ ਅੱਡ ਕਰਾਤਾ।
ਹਾਂ ਮਾਸੀ ਕਿੱਥੇ, ਮਾਸੀ ਤਾਂ ਹੁਣ ਨੂੰਹਾਂ ਦੇ ਨਾਲ ਐ, ਮਾਸੀ ਤਾਂ ਉਹ ਤਾਂ ਰੋਟੀ।
ਅੱਛਾ ਹੁਣ ਨਾਲ ਹੈ ਬੇਬੇ, ਅਹ ਮਾਸੀ ਕਦੇ ਤਾਂ ਅੱਡ ਬਹਿ ਜਾਂਦੀ ਹੈ, ਕਦੇ ਨਾਲ ਹੋ ਜਾਂਦੀ ਹੈ।
ਆਹੋ ਨਹੀਂ ਦੋਨੀ ਇੱਕੋ ਜਿਹੀਆਂ ਐ। ਪਹਿਲਾਂ ਉਹ ਅੱਡ ਸੀਗੀ, ਹੁਣ ਉਹ ਨੂੰਹਾਂ ਨਾਲ ਹੋ ਗਈ, ਹੁਣ ਇਹਨੂੰ ਅੱਡ ਕਰਤਾ ਆਪਣੀ ਨੂੰ।
ਚੱਲ ਮੈਂ ਸਮਝਾਉਂਗੀ ਤਾਂ ਹੈਗੀ ਬੇਬੇ ਨੂੰ
ਹਾਂ ਉਹਨੂੰ ਐ ਸੀ ਮਾਸੀ ਨੂੰ ਵੀ ਮੇਰੀ ਤਾਂ ਬੇਇੱਜ਼ਤੀ ਹੋਈ ਹੋਈ ਐ ਪਿੰਡ 'ਚ, ਵੀ ਨੂੰਹਾਂ ਨੂੰ ਅੱਡ ਵੇਗੀ, ਨਾਲ ਹੀ ਮੈਂ ਇਹਦੀ ਕਰਾ ਦਿਆਂ।
ਵੀ ਨਾਲ ਇਹਦੀ ਵੀ ਕਰਾਵਾਂ।
ਲੈ ਚਾਹ ਬਣੀ ਪਈ ਐ, ਚਾਹ ਲਿਆਉਣੀ ਆ ਮੈਂ, ਚਾਹ ਲਿਆ ਕੇ ਬਾਕੀ ਤੈਨੂੰ ਸਮਾਨ ਜਿਹੜਾ ਮ- ਹੈਗਾ ਘਰੇ ਉਹ ਮੈਂ ਤੈਨੂੰ ਦਿਖਾ ਦਿੰਦੀ ਆ, ਜੇ ਘੱਟ ਹੋਇਆ ਤੇਰੇ ਬਾਈ ਹੋਰ ਲਿਆ ਕੇ ਦੇ ਦੂ।
ਬੇਬੇ ਤਾਂ ਲਾਈ ਲੱਗ ਵਾਲੀ ਐ। ਚੱਲ ਪਾ ਲਿਆ ਤੂੰ ਚਾਹ ਦੀ ਘੁੱਟ। ਤੇ ਮੈਨੂੰ ਤਾਂ ਨਾ ਥੋੜਾ ਜਿਹਾ ਫੜਾ ਦੇ ਬਸ, ਬਾਹਲੇ ਦਾ ਤੇ ਬੇਬੇ ਨੂੰ ਪਤਾ ਲੱਗ ਜੂ। ਜਿਹੜਾ ਬੇਬੇ ਸਮਾਨ ਲਿਆਊਗੀ ਬੋਚ ਕੇ ਚੋਰੀਆਂ ਉਸੇ ਚ ਹੀ ਪਾ ਲੂੰਗੀ।
ਨਾ ਬੇਬੇ ਕਹਿੰਦੀ ਮੈਂ ਵੀ ਲੈ ਕੇ ਆਉਣੀ ਆ।
ਬੇਬੇ ਲੈਣ ਗਈ ਐ ਸਮਾਨ ਸਾਰਾ ਲੋਹੜੀ ਦਾ।
ਆ ਇਸੇ ਗੱਲ ਦੇ ਮਾਰੇ ਤਾਂ ਤੇਰੇ ਕੋਲੇ ਨਹੀਂ ਆਏ, ਜੇ ਤੇਰੇ ਕੋਲੇ ਵਗ ਜਾਂਦੇ ਮੰਗ ਰਹੇ ਲੈ ਕੇ ਵਗ ਜਾਂਦੀ। ਆਹ ਤੇਰੀਆਂ ਦਰਾਣੀਆਂ ਜਠਾਣੀਆਂ ਕੀ ਕਹਿੰਦੀਆਂ?
ਉੱਥੇ ਫੇਰ ਜਲੂਸ ਨਿਕਲ ਜਾਂਦਾ, ਐ ਨਹੀਂ ਪਤਾ ਉੱਥੇ ਕੀ ਬੋਲਦੀ ਸੋਨੂੰ।
ਹਾਂ ਹੋਰ ਹੁਣ ਤਾਂ ਹੀ ਤਾਂ ਆਏ ਨਹੀਂ ਪਈ, ਤਾਂ ਹੀ ਤਾਂ ਚੁੱਪ ਕਰ ਗਏ। ਚੱਲ ਤੂੰ ਐਂ ਕਰੀ, ਨਹੀਂ ਤਾਂ ਸਾਡੇ ਵਾਲਾ ਸਮਾਨ ਲੈ ਜੀ, ਨਹੀਂ ਬੇਬੇ ਵਾਲਾ ਲੈ ਜੀ, ਕਿਸੇ ਨੂੰ ਕੀ ਪਤਾ ਲੱਗੂ ਵੀ ਦੋ ਥਾਂ ਦਿੱਤਾ।
ਹਾਂ ਚਲ ਉਹੀ ਲਿਫਾਫੇ ਲਫੂਫੇ ਖੋਲ ਕੇ ਇੱਕ ਚ ਹੀ ਪਾ ਲੂੰ ਸਾਰਾ।
ਹਾਂ ਇੱਕ ਚ ਕਰ ਲਈ, ਨਹੀਂ ਕਿਸੇ ਨੂੰ ਕੀ ਪਤਾ ਲੱਗੂ। ਤੂੰ ਕਹਿੰਦੀ ਵੀ ਮੈਂ ਪੇਕੀ ਗਈ ਸੀ ਲੈ ਆਈ ਸਮਾਨ।
ਚੱਲ ਠੀਕ ਆ, ਚੰਗਾ ਜੇ ਪਾ ਲਿਆ ਚਾਹ ਦੀ ਘੁੱਟ।
ਚੰਗਾ ਲਿਆਉਣੀ ਹੈ ਚਾਹ ਮੈਂ। ਲੈ ਰਾਜਵੀਰ, ਆ ਤਾਂ ਵੀ ਤੇਰਾ ਸਾਰਾ ਸਮਾਨ ਹੈ, ਆ ਤੇਰਾ ਸੂਟ ਹੈ, ਦੇਖੀ ਸੋਹਣਾ।
ਹਾਂ ਸੋਹਣਾ ਸੂਟ ਤਾਂ।
ਆ ਦੋ ਡੱਬੇ ਮੰਗਾਤੇ ਸੀ ਤੇਰੇ ਬਾਈ ਤੋਂ, ਤੇ ਆ ਮੰਗਾਤਾ ਸੀ, ਆ ਗੱਚਕਾਂ ਆਈਆਂ ਰਿਉੜੀਆਂ, ਸਾਰਾ ਸਮਾਨ ਇਹ ਪਾਤਾ।
ਸਮਾਨ ਹੁਣ ਭੈਣ ਨੂੰ ਛੂਟ ਵੀ ਦੇਤਾ,
ਤੇ ਫਿਰ ਸੂਟ ਐਸੇ ਖਾਤਰ ਹੀ ਲਿਆਂਦਾ ਸੀ।
ਸੂਟ ਹੀ ਵਾਲਾ ਸੋਹਣਾ ਹੈਗਾ
ਲੈ ਸੂਟ ਤਾਂ ਹੁਣ ਸੋਹਣਾ ਹੋਣੀ ਹੈ। ਤੇ
ਚੱਲ ਮੈਂ
ਭੈਣੇ, ਤੇਰੇ ਪਸੰਦ
ਬਾਕੀ
ਸਮਾ ਲੂੰ ਸਮਾ ਲੂੰਗੀ ਮੈਂ ਜਾ ਕੇ ਸੂਟ ਤਾਂ ਬਲਈ ਸੋਹਣਾ, ਰੰਗ ਵੀ ਮੇਰੇ ਪਸੰਦ ਆ।
ਹੈਗਾ। ਬਸ ਠੀਕ ਆ, ਚੱਲ ਭੈਣੇ ਤੇਰੀ ਪਸੰਦ ਚਾਹੀਦਾ ਹੈ।
ਹਾਂ
ਲੈ ਹਰਪ੍ਰੀਤ, ਹੁਣ ਤੂੰ ਕਿੱਧਰ ਭੱਗ ਗਈ?
ਆ ਗਈ ਮੈਂ,
ਤੂੰ ਐਂ ਕਰ ਬਾਈ, ਇਹਨੂੰ ਨਾ ਲਿਫਾਫੇ 'ਚ ਪਾ ਦੇ, ਬੇਬੇ ਨਾ ਦੇਖ ਲੈ ਕਿਤੇ, ਮੈਨੂੰ ਤਾਂ ਬਾਹਲਾ ਡਰ ਲੱਗਦਾ।
ਉਹ ਭੈਣ ਤਾਂ ਕਹਿੰਦੀ ਐਂ ਕਹਿੰਦੀ ਵੀ ਜਾਣੀ ਕਿ ਬੇਬੇ ਨੂੰ ਤਾਂ ਪਤਾ ਲੱਗ ਜੇ।
ਆ ਫਿਰ ਇਹਦੇ ਚ ਫਿਰ ਬੇਬੇ ਨੂੰ ਪਤਾ ਲੱਗ ਜੇ ਐ ਕੀ ਹੁੰਦਾ, ਬੇਬੇ ਐ ਕੀ ਕਹਿੰਦੀ ਐ, ਡਰਦੀ ਕਿਉਂ ਐ?
ਆ ਤਾਂ ਮੈਂ ਲਿਫਾਫੇ 'ਚ ਪਾ ਲੂੰਗੀ ਹੈ ਸਾਰਾ ਕੁਛ।
ਦੇਖ ਰਾਜਵੀਰ, ਅਸੀਂ ਤਾਂ ਡਰ ਗਏ ਕਲੇਸ਼ ਤੋਂ, ਤੂੰ ਕੋ ਡਰਦੀ? ਤੈਨੂੰ ਤਾਂ ਨਹੀਂ ਕੁਛ ਕਹਿੰਦੀ।
ਡਰ ਤਾਂ ਮੈਨੂੰ ਵੀ ਲੱਗਦਾ।
ਲਿਫਾਫੇ ਚ ਤਾਂ ਮੈਂ ਪਾ ਦਾਨੀ ਆ, ਇਹ ਚ ਹੀ ਪਾ ਦਾਨੀ ਆ,
ਨੀ ਆਹ ਕਹਿੰਦੀ ਸੀ ਹਰਪ੍ਰੀਤ ਇਹਦੇ 'ਚ ਕੀ ਆ, ਨੀ ਮੈਂ ਲੈ ਕੇ ਜਾਂਦੀ।
ਇਹਦੇ ਚ ਪਿੰਨੀਆਂ।
ਹਾਏ ਹਾਏ ਇਹਦਾ ਤਾਂ ਬੇਬੇ ਨੂੰ ਦੀ ਪਤਾ ਲੱਗ ਜੂਗਾ।
ਤੇ ਫੇਰ ਕੀ ਹੁੰਦਾ ਐ, ਲੈ ਪਾਈ ਇਹਦੇ ਚ ਪਾ ਦੇ, ਆ ਛੂਟ ਇਹਦੇ ਚ ਪਾ ਦੇ।
ਭੈਣੇ ਤੂੰ ਹੀ ਡਰੀ ਜਾਂਦੀ ਐ, ਬੇਬੇ ਕੀ ਕਰ ਦੂਗੀ? ਲੈ
ਡਰੀ ਕਿਉਂ ਜਾਨੀ ਆ? ਐਵੇਂ ਤੈਨੂੰ ਨਹੀਂ ਪਤਾ ਹੈਗਾ, ਚਲਾ ਕੇ ਮਾਰੂਗੀ ਸਾਰਾ ਕੁਛ।
ਐ ਕਿਵੇਂ ਮਾਰੂਗੀ ਚਲਾ ਕੇ? ਫਿਰ ਹੁਣ ਮਾੜਾ ਜਿਹਾ ਤੈਨੂੰ ਵੀ ਪਤਾ ਲੱਗੇ ਉਹੀ ਗੱਲ, ਫਿਰ ਸਾਡੇ ਨਾਲ ਕਿੰਨਾ ਕਲੇਸ਼ ਕਰਦੀ ਪਈ। ਸਾਡਾ ਤਾਂ ਫਰਜ਼ ਐ, ਅਸੀਂ ਤਾਂ ਉਹਦਾ ਦੇਖ ਮੈਨੂੰ ਮੈਂ ਤੈਨੂੰ ਦੱਸਾਂ, ਅਸੀਂ ਤਾਂ ਉਹਦਾ ਫਰਜ਼ ਪੂਰਾ ਕਰਨਾ।
ਕਲੇਸ਼ ਤਾਂ ਕਰਦੀ ਆ, ਹੁਣ ਮੈਨੂੰ ਤਾਂ ਪਤਾ ਹੀ ਆ।
ਬਾਲਾ ਕਰਦੀ ਐ, ਤੇਰਾ ਬਾਈ ਚੜਾਇਆ ਅੱਡੇ ਤੇ ਜਾ ਕੇ ਫੜ ਸਮਾਨ ਕੁੜੀ ਦਾ।
ਐਂ ਕਰ ਹਰਪ੍ਰੀਤ, ਐਨੇ ਨਾ ਤੂੰ ਆ ਸਮਾਨ ਜਾ ਲੁਕੋ ਦੇ, ਬੇਬੇ ਨੂੰ ਆ ਜਾਣ ਦੇ, ਉਹਦੇ ਨਾਲ ਕਰਨ ਦੇ ਗੱਲਬਾਤ ਕੀ ਕਹਿੰਦੀ ਆ।
ਹਾਂ
ਫਿਰ ਐਂ ਕਰੀ ਬਈ ਬੋਚ ਕੇ ਮੈਂ ਤਾਂ ਕਹਿੰਦੀ ਅੱਡੇ ਤੇ ਮਗਰ ਲੈ ਚੱਲੀ ਸਮਾਨ, ਤੂੰ ਉੱਥੇ ਫੜਾ ਦੀ ਮੈਨੂੰ, ਘਰੋਂ ਤਾਂ ਨਹੀਂ ਮੈਂ ਲੈ ਕੇ ਜਾਂਦੀ।
ਲੈ ਭੈਣ ਦਾ ਹੁਣ ਐਂ ਕਰਦੀ ਜਿਵੇਂ ਕੋਈ ਚੋਰੀ ਕਰਨੀ ਹੁੰਦੀ ਐ।
ਤੂੰ ਤੂੰ ਤਾਂ ਹੁਣ ਐ ਕਰਦੀ ਐ ਜਿਵੇਂ ਕੋਈ ਚੋਰੀਆਂ ਸਮਾਨ ਲੈ ਕੇ ਜਾਂਦੀ ਹੁੰਦੀ ਐ। ਜੇ ਤੈਨੂੰ ਕਹਿ ਤਾਂ ਦਿੱਤਾ ਵੀ ਜਿਹੜਾ ਬੇਬੇ ਦੇਊਗੀ ਬੇਬੇ ਤੋਂ ਲੈ ਜੀ, ਗਾਹਾਂ ਤਾਂ ਨਹੀਂ ਕਿਸੇ ਨੂੰ ਪਤਾ ਲੱਗਣਾ।
ਓਹੋ ਤੁਸੀਂ ਮ- ਸਮਝਦੇ ਨਹੀਂ ਹੈਗੇ ਗੱਲ ਨੂੰ। ਜਦੋਂ ਬੇਬੇ ਨੇ ਮੈਨੂੰ ਕਹੀ ਦਿੱਤਾ ਵੀ ਇਹਨਾਂ ਤੋਂ ਕੋਈ ਚੀਜ਼ ਨਹੀਂ ਫੜ ਕੇ ਲਿਜਾਣੀ, ਹੁਣ ਫਿਰ ਮੈਂ ਕਿਵੇਂ ਲੈ ਜਾ?
ਲੈ ਐਂ ਕਹਿੰਦੀ ਐ ਬੇਬੇ, ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦੀ ਐ।
ਤੂੰ ਕੇਰਾਂ ਲੈ ਜਾ, ਕੀ ਆ ਨਾ ਬੋਲੇ ਕੁਛ।
ਫਿਰ ਸਮਾਨ ਤਾਂ ਦੇਖ ਇੱਕ ਹੀ ਜਾਊਗਾ, ਜਾਂ ਤਾਂ ਸੋਡਾ ਜਾਊ ਜਾਂ ਬੇਬੇ ਵਾਲਾ ਜਾਊ, ਬਾਕੀ ਸਿਰੇ ਦੇਖਦੇ ਆ ਬੇਬੇ ਦੇ ਆਏ ਤੋਂ ਕੀ ਬਣਦਾ।
ਭੈਣੇ ਤੂੰ ਉਹਨੂੰ ਮਨਾ ਨਹੀਂ ਸਕਦੀ ਬੇਬੇ ਨੂੰ
ਹੁਣ ਤੇਰੀ ਮਾਂ ਐ ਬਈ,
ਬਾਈ
ਵੀ ਸਮਾਨ ਤਾਂ ਮੈਂ ਹੀ ਲੈ ਕੇ ਜਾਣਾ, ਮੈਨੂੰ ਸਮਾਨ ਹੀ
ਤੂੰ ਤਾਂ ਕਹਿ ਸਕਦੀ ਐ।
ਮੇਰੀ ਗੱਲ ਸੁਣ, ਨਾ ਤਾਂ ਬੇਬੇ ਮੇਰੀ ਗੱਲ ਸੁਣੇ ਨਾ ਹਰਪ੍ਰੀਤ ਦੀ, ਤੂੰ ਮਾੜਾ ਜਿਹਾ ਪੁੱਛ ਕੇ ਦੇਖ ਲੈ, ਤੂੰ ਉਹਨੂੰ ਐਂ ਕਹਿੰਦੀ ਵੀ ਸਮਾਨ ਮੈਂ ਲੈ ਕੇ ਆਇਆ।
ਦਿੰਦੇ ਨੇ। ਭੈਣੇ ਮੇਰੀ ਗੱਲ ਸੁਣ ਲੈ, ਜੇ ਤੂੰ ਸਾਡਾ ਸਮਾਨ ਨਹੀਂ ਲਿਜਾਂਦੀ ਫਿਰ ਸਾਡੇ ਨਾਲ ਕੋਈ ਤੇਰਾ ਵਰਤੇਵਾ ਨਹੀਂਗਾ, ਇਹ ਵੀ ਗੱਲ ਹੈ ਫਿਰ।
ਫਿਰ ਇਹ ਦੇਖਾ ਫਿਰ ਕੱਲ ਨੂੰ ਐ ਨਾ ਕਹੀਂ ਭਾਈ ਮੇਰੇ ਕੋਲੇ ਨਹੀਂ ਆਉਂਦੇ, ਫਿਰ ਅਸੀਂ ਗੁੱਸੇ ਆਂ।
ਹਾਂ, ਅਸੀਂ ਕਿਹੜਾ ਬੇਬੇ ਤੋਂ ਡਰਦੇ ਆ ਫਿਰ।
ਹਾਂ ਫਿਰ ਜਾ ਭੱਗ ਜਾ ਭਾਈ ਬੇਬੇ ਤੋਂ ਲੈ ਜਾ ਸਮਾਨ ਜੇ
ਜਾਂ ਬੇਬੇ ਦੇ ਸਮਾਨ ਲੈ
ਚੱਲ
ਤੈਨੂੰ ਬੇਬੇ ਦੀ।
ਜਾ ਭੈਣੇ ਫਿਰ,
ਕੋਈ ਨਹੀਂ ਫਿਰ ਸਮਾਨ ਤਾਂ
ਹਾਂ
ਸਾਡਾ ਸਮਾਨ ਨਾ ਲਿਜਾ ਫਿਰ, ਗੁੱਸੇ ਅਸੀਂ ਹੋਈਏ ਨਾ ਫਿਰ, ਅਸੀਂ ਤਾਂ ਕਿੰਨਾ ਸਮਾਨ ਦਿੰਨੇ ਆ ਤੈਨੂੰ।
ਮੈਂ ਲੈ ਹੀ ਜੂੰਗੀ, ਗੁੱਸੇ ਕਾਹਤੋਂ ਹੁੰਨੇ ਹੋ ਤੁਸੀਂ? ਹੁਣ ਬੇਬੇ ਕਿੰਨਾ ਵਿਚਾਰਾ, ਵਰਤਣਾ ਤਾਂ ਮੈਂ ਸੋਡੇ ਨਾਲ ਹੀ ਆ ਭਾਈ।
ਫਿਰ ਜੇ ਉਹ ਸਾਡੇ ਨਾਲ ਵਰਤਣਾ ਹੈ, ਫਿਰ ਕਿਉਂ ਡਰਦੀ ਐ, ਕਾਹਤੋਂ ਡਰਦੀ ਐ?
ਵਰਤਣਾ ਫਿਰ ਤੂੰ ਸਾਡਾ ਸਮਾਨ ਲੈ ਕੇ ਜਾ ਭੈਣੇ।
ਚੱਲ ਐਂ ਕਰਦੀ ਆ, ਸਮਾਨ ਤਾਂ ਮੈਂ ਸਾਰਾ ਲੈ ਕੇ ਜਾਊਂਗੀ, ਇਹਨੂੰ ਇੱਕ ਪਾਸੇ ਸਾਈਡ ਤੇ ਲਾ ਦੇ, ਬੇਬੇ ਨੂੰ ਆ ਜਾਣ ਦੇ, ਕੋਈ ਨਾ ਉਹਦੀ ਵੀ ਗੱਲਬਾਤ ਸੁਣਨ ਦੇ ਵੀ ਕੀ ਕਹਿੰਦੀ ਆ।
ਹਾਂ
ਉਹ ਭੈਣ ਨੂੰ ਆਪਣਾ ਨਹੀਂ ਹੈਗਾ ਕੋਈ, ਤਾਂ ਬੇਬੇ ਦੀ ਹੈ ਇਹਨੂੰ ਤਾਂ ਆਪਣਾ ਕੋਈ ਨਹੀਂ ਹੈਗਾ।
ਚੱਲ ਚੰਗਾ ਫਿਰ, ਜੇ ਤੁਸੀਂ ਹਾਂ ਹੀ ਕਹੀ ਜਾਓਗੇ ਮੈਂ ਜਮਾ ਨਹੀਂ ਡਰਦੀ ਹੈਗੀ।
ਚੰਗਾ ਫਿਰ ਭਾਈ ਜਾਂ ਕਰ ਲੈ ਬੇਬੇ ਨਾਲ ਗੱਲ, ਜੇ ਆ ਗਈ ਹੂੰ ਤਾਂ ਦੇਖ ਲੈ ਜਾ ਕੇ ਬੈਠ ਕੇ ਤੇ।
ਮੈਂ ਨਹੀਂ ਚੱਲ ਡਰਦੀ ਬੇਬੇ ਤੋਂ। ਚੱਲ ਐਂ ਕਰ, ਇਹ ਸਮਾਨ ਨੂੰ ਉੱਥੇ ਮੰਜੇ ਤੇ ਧਰ, ਬੇਬੇ ਦੇ ਸਾਹਮਣੇ ਹੀ ਲੈ ਕੇ ਜਾਊਂਗੀ, ਹੁਣ ਮੈਨੂੰ ਕੀ ਡਰ ਆ ਕਿਸੇ ਗੱਲ ਦਾ।
ਲੈ ਚੱਲ ਜਾ ਚੱਕ ਖੜਾ ਹੋ ਆ ਜਾ, ਲੈ ਫੜਾ ਮੈਨੂੰ ਝੋਲਾ, ਆ ਜਾ ਲੈ ਆ ਜਾ ਫਿਰ ਤੂੰ ਦੇਖ ਬੇਬੇ ਨੂੰ, ਜੇ ਅਸੀਂ ਬੋਲ ਮਾਰ ਲੈ ਸਾਡੇ ਨਾਲ ਫਿਰ ਕਲੇਸ਼ ਕਰੂਗੀ,
ਹੋਰ ਚੱਕੋ ਸਮਾਨ, ਤੁਸੀਂ ਕਹਿਣਾ ਮੈਨੂੰ ਸਾਨੂੰ ਵਿਚਾਲੇ ਫਸਾਤਾ। ਜਾਂ ਤਾਂ ਫਿਰ ਹੁਣ ਬੇਬੇ ਮੇਰੇ ਨਾਲ ਗੁੱਸੇ ਹੋ ਜੂਗੀ, ਦੇਖੀ
ਭੈਣੇ
ਦੇਖੀ ਜਾਊ ਫਿਰ।
ਜਾਊਗੀ।
ਤੂੰ ਤਾਂ ਸੱਚੀ ਗੱਲ ਦੱਸਦੀ ਬੇਬੇ ਨੂੰ, ਅਸੀਂ ਡਰਦੇ ਡਰਦੇ ਨਹੀਂ ਹੈਗੇ ਬੇਬੇ ਤੋਂ।
ਆਹੋ
ਹਾਂ,
ਹੋਰ ਗੱਲ ਤਾਂ ਤੁਹਾਡੀ ਵੀ ਸਹੀ ਹੈ, ਨਾਲੇ ਤਾਂ ਇੰਨੀ ਮਿਹਨਤ ਕਰਕੇ ਇੰਨਾ ਸਮਾਨ ਲਿਆਂਦਾ ਬਣਾਇਆ, ਇਹ ਵੀ ਫਿਰ ਮੈਂ ਚੋਰੀਓਂ ਲੈ ਕੇ ਜਾਊਂ, ਫਿਰ ਸੋਡਾ ਕੀ ਨਾਂ ਰਹਿ ਜੂ।
ਤੂੰ ਬੇਬੇ ਨੂੰ ਨਾ ਸਹੀ ਗੱਲ ਦੱਸਦੀ ਵੀ ਜਿਹਦਾ ਤੇਰੇ ਨਾਲ ਵਰਤੇਵਾ ਰੱਖਣਾ ਤੇਰਾ ਸਮਾਨ ਲੈ ਜਾਣੀ ਆ, ਜੇ ਮੇਰੇ ਭਰਾ ਨਾਲ ਸਮਾਨ ਵਰਤੇਵਾ ਰੱਖਣਾ।
ਫਿਰ ਦੋਨਾਂ ਦੀ ਲੈ ਜਾ, ਮੈਂ ਕਿਹੜਾ ਐਂ ਕਹਿੰਦੀ ਆ ਵੀ ਬੇਬੇ ਵਾਲਾ ਸਮਾਨ ਨਾ ਲੈ ਕੇ ਜਾ।
ਹਾਂ, ਮੈਂ ਤਾਂ ਨਹੀਂ ਕਹਿੰਦਾ ਕੋਈ ਨਾ ਲਿਜਾਵੇ, ਮੈਂ ਤਾਂ ਕਹਿੰਦੇ ਨਹੀਂਗਾ।
ਤੁਸੀਂ ਐਂ ਕਰੋ, ਆ ਸਮਾਨ ਇੱਥੇ ਰੱਖ ਦੋ, ਕੋਈ ਨਾ ਬੇਬੇ ਨੂੰ ਆ ਜਾਣ ਦੇ, ਮੈਂ ਕਹਿੰਨੀ ਆ ਬੇਬੇ ਨੂੰ,
ਬੇਬੇ ਦੇਖ ਲੈ ਨਾ ਕੀ ਬੈਠਕ 'ਚ ਹੀ ਹੋਵੇ, ਕਰ ਲੈ ਗੱਲ।
ਦੇਖਦੀ ਆ ਮੈਂ।
ਦੇਖ ਲੈ ਕੀ ਗੱਲਾਂ ਕਰਦੀ ਐ ਭੈਣ, ਡਰੀ ਜਾਂਦੀ ਐ ਲੈ ਬੇਬੇ ਤੋਂ।
ਉਹ ਭੈਣ ਵੀ ਉਹੀ ਗੱਲ ਡਰਦੀ ਐ ਵਿਚਾਰੀ, ਜਦੋਂ ਤੂੰ ਨਹੀਂ ਬੋਲਦਾ, ਤੂੰ ਕਿਹੜਾ ਕਦੇ ਬੋਲਿਆ ਦੀ ਮਾਂ ਮੂਹਰੇ, ਤੂੰ ਮੈਨੂੰ ਧੱਕਦਾ ਨਾ ਹੁੰਦਾ ਕਿ ਤੂੰ ਕਹਦੇ ਬੇਬੇ ਨੂੰ, ਤੂੰ ਕਹਦੇ ਬੇਬੇ ਨੂੰ, ਹੁਣ ਇਹ ਵੀ ਡਰਦੀ ਐ।
ਬੇਬੇ ਕੀ ਜੱਜ ਲੱਗੀ ਐ ਫਿਰ ਆਪਣੇ ਤੇ। ਉਹ ਚੱਲ ਬੇਬੇ ਬੇਬੇ ਨਾਲ ਆਪੇ ਭੈਣ ਹੀ ਗੱਲ ਕਰੂ, ਹੁਣ ਮੈਂ ਕੀ ਗੱਲ ਕਰਦਾ।
ਚੱਲ ਆਪਾਂ ਤਾਂ ਉਰੀ ਖੜੇ ਆਂ, ਕਰ ਲਾਂਗੇ ਮਾਵਾਂ ਧੀਆਂ ਨੂੰ ਗੱਲਾਂ।
ਉਹ ਤਾਂ ਹੁਣ ਭੈਣ ਨੇ ਦੇਖਣਾ ਮੈਂ ਵਰਤਣਾ ਕਿਹਦੇ ਨਾਲ ਐ। ਤੇ ਬੇਬੇ ਕਿੰਨੇ ਕੁ ਦਿਨ ਐ, ਬੇਬੇ ਦਾ ਮਰੀ ਜਾਊ ਆਖਰ ਤਾਂ।
ਚੱਲ ਕਿਉਂ ਗੁੱਸ ਉਹ ਫਿਰ ਚੁੱਪ ਤਾਂ ਕਰ ਜਾ ਹੁਣ, ਆਪਾਂ ਤਾਂ ਨਿਕਲੇ ਪਾਉਣਾ ਆਈ ਤੋਂ ਕੁੜੀ ਤੋਂ, ਲੈ ਜਾਂਦੇ ਸਮਾਨ ਉਹਨੂੰ।
ਮੈਂ ਤਾਂ ਕੋਈ ਕਲੇਸ਼ ਨਹੀਂ ਪਾਉਂਦਾ, ਕਲੇਸ਼ ਤਾਂ ਬੇਬੇ ਪਾਉਂਦੀ ਐ ਜਿਹੜੀ ਐਂ ਕਹਿੰਦੀ ਮੈਂ ਨਾ ਸਮਾਨ ਨਹੀਂ ਲੈ ਕੇ ਜਾਣਾ, ਸਾਡੇ ਸਮਾਨ 'ਚ ਕੀ ਜ਼ਹਿਰ ਪਾਈ ਹੋਈ ਐ।
ਮੈਂ ਤਾਂ ਗੁੱਸਾ ਕਰਦੀ ਨਹੀਂ, ਤੂੰ ਐਵੇਂ ਟੱਪੀ ਜਾਂਦਾ, ਜਦੋਂ ਕੁੜੀ ਰਾਜੀ ਹੋ ਗਈ ਸਮਾਨ ਲੈ ਜਾਣ ਨੂੰ ਬੇਬੇ ਦਾ ਕੀ ਹੈ।
ਉਹ ਤੈਨੂੰ ਤਾਂ ਮੈਨੂੰ ਪਤਾ ਤਾਂ ਨਹੀਂ ਗੁੱਸਾ ਕਰਦੀ ਵੀ ਸਮਾਨ ਛੱਡ ਜੇ, ਛੂਟ ਛੱਡ ਜੇ, ਮੈਂ ਸਮੈਲਾ ਮੈਂ ਤੇਰੀਆਂ ਚਾਲਾਂ ਨੂੰ ਜਾਣਦਾ ਸਾਰੀਆਂ ਨੂੰ।
ਦੇਖ ਮੈਨੂੰ ਕੋਈ ਲਾਲਚ ਨਹੀਂ ਛੂਟਦਾ, ਜੇ ਲਾਲਚ ਹੁੰਦਾ ਫਿਰ ਮੈਂ ਲਿਆ ਕੇ ਕਹ ਦਿੰਦੀ
ਫਿਰ ਤੂੰ ਉਹਨੂੰ ਦੇ ਭੈਣ ਨੂੰ ਕਹਿ ਸਾਡਾ ਸਮਾਨ ਲੈ ਕੇ ਜਾ।
ਨਾ। ਫਿਰ ਮੈਂ ਫੋਨ ਕਰਕੇ ਸਾਦੀ ਕਿਉਂ ਹੁਣ, ਉਸੇ ਦੇ ਮਾਰੇ ਤਾਂ ਖੜੇ ਆ ਇੱਥੇ, ਹੁਣ ਦੇਖਦੀ ਆ ਇਹਦੀ ਮਾਂ ਨੂੰ ਕਰ ਲੂਗੀ ਗੱਲ।
ਚੱਲ ਕਰ ਲੈਣ ਦੇ ਗੱਲ ਫਿਰ ਭੈਣ ਨੂੰ ਬੇਬੇ ਨਾਲ।
ਤੂੰ ਟੇਕ ਕੇ ਬਹਿ ਜਾ, ਬਾਹਲਾ ਨਾ ਬੋਲ, ਇੱਥੇ ਬਹਿ ਜਾ, ਬਹਿ ਦੋ ਮਿੰਟ ਆ ਜੂਗੀ ਕੋਈ ਨਹੀਂ। ਦੇਖਦੇ ਅੰਦਰ ਲੱਗਦਾ ਜਿਵੇਂ ਬੋਲੀ ਜਾਂਦੀਆਂ ਹੁੰਦੀਆਂ।
ਲੈ ਮੈਂ ਤਾਂ ਗਾਹਾਂ ਗਈ ਨੂੰ ਉੱਥੇ ਦੁਕਾਨ ਤੇ ਸਮਾਨ ਲੈਣ ਗਈ ਨੂੰ ਲੋਹੜੀ ਦਾ ਟਾਈਮ ਲੱਗ ਗਿਆ। ਗਾਹਾਂ ਡੀਪੂ ਵਾਲਾ ਬੈਠਾ ਤੇ ਉੱਥੇ ਵੀ ਬਲਾਈ ਭੀੜ ਗਾਹਾਂ ਤੇਰਾ ਰਾਜਵੀਰ ਡਿੱਕੀ ਜਾ
ਆ ਗਈ ਬੇਬੇ, ਆ ਜਾ, ਮੈਂ ਤਾਂ ਤੈਨੂੰ ਕਦੋਂ ਦੀ ਡੀਕੀ ਆਨੀ ਆ, ਮੈਂ ਤਾਂ ਤੈਨੂੰ ਡੀਕੀ ਆਨੀ ਆ ਕਦੋਂ ਦੀ।
ਆ ਗਈ ਆ ਗਈ ਭਾਈ, ਟਾਈਮ ਲੱਗ ਗਿਆ ਉੱਥੇ ਰਾਜਵੀਰ ਬਲਾਈ ਭੀੜ ਸੀ ਤੇ ਆਉਂਦੀ ਆਉਂਦੀ ਭਾਈ ਮੈਂ ਡੀਪੂ 'ਚ ਖੜ ਗਈ। ਆਵੇ ਦੇਖੀ ਲੀੜੇ ਲਿਆਈਆਂ ਤੇਰੇ ਵਾਸਤੇ।
ਅੱਛਾ ਸੂਟ ਲਈ ਆ ਬੇਬੇ?
ਹਾਂ ਛੂਟ ਲਿਆਈਆਂ ਭਾਈ, ਆਵੇ ਕੱਪੜੇ ਸੋਹਣੇ ਆ।
ਹਾਂ, ਸੂਟ ਤਾਂ ਸੋਹਣਾ ਬੇਬੇ, ਮੋਟਾ ਹੈਗਾ, ਤੇ ਸੂਟ ਤਾਂ ਹਰਪ੍ਰੀਤ ਵੀ ਲਿਆਈ ਬੈਠੀ ਆ।
ਛੂਟ ਨਾ ਫਿਰ ਲੈ ਕੇ ਜਾਏਂਗੀ ਭਾਈ ਉਹਦੇ ਵਾਲੇ।
ਹਾਂ ਬੇਬੇ, ਮੇਰੀ ਗੱਲ ਸੁਣ, ਤੂੰ ਨਾ ਹੁਣ ਗੁੱਸਾ ਨਾ ਕਰੀ ਮੇਰੀ ਗੱਲ ਦਾ। ਮੈਨੂੰ ਤਾਂ ਦੇਖ ਉਹਨਾਂ ਨਾਲ ਵੀ ਵਰਤਣਾ ਮੈਂ ਤਾਂ ਸਾਰੀ ਉਮਰ, ਹੁਣ ਤੂੰ ਕਿੰਨਾ ਕੁ ਚਿਰ ਆ, ਐਵੇਂ ਨਾ ਦੇਖ ਤੂੰ ਮਾੜੀ ਜਿਹੀ ਗੱਲ ਪਿੱਛੇ ਕਲੇਸ਼ ਪਾਈ, ਮੈਨੂੰ ਲੈ ਜਾਣ ਦੇ ਜਿਹੜਾ ਉਹ ਸਮਾਨ ਦਿੰਦੀ ਆ।
ਨਾ ਭਾਈ, ਮੈਂ ਨਹੀਂ ਸਮਾਨ ਸਮੂਨ ਦੇਣ ਦਿੰਦੀ, ਫਿਰ ਉਹਨਾਂ ਵਾਲੇ ਲੈ ਜਾ ਭਾਈ, ਫਿਰ ਮੈਂ ਆਪਦਾ ਨਹੀਂ ਦਿੰਦੀ ਫਿਰ ਸਮਾਨ।
ਕੋਈ ਨੀ ਬੇਬੇ, ਐਵੇਂ ਕੋ ਗੁੱਸਾ ਕਰਦੀ ਆ, ਉਹ ਪਿਆ ਸਮਾਨ, ਤੂੰ ਦੇਖ ਲੈ ਕੀ ਕੁਛ ਲਿਆਈ ਹੈਗੀ, ਨਾਲੇ ਤਾਂ ਸੂਟ ਲਿਆਈ ਆ ਨਹੀਂ ਸੋਹਣਾ।
ਕੀ ਕੁਛ ਨੂੰ ਭਾਈ, ਕੀ ਕੁਛ ਹੋਊਗਾ? ਕੁਛ ਨੂੰ ਕਿਹਦਾ ਤੈਨੂੰ ਕੋਈ ਖੋਆ ਕੱਢ ਕੇ ਦਿੱਤਾ ਹੋਊ ਉਹਨੇ ਕਿ ਤੈਨੂੰ ਕੋਈ ਗਾਜਰ ਪਾਕ?
ਖੋਆ ਵੀ ਕੱਢ ਕੇ ਦਿੱਤਾ ਬੇਬੇ, ਖੋਆ ਵੀ।
ਮੈਂ ਪੁੱਛਦੀ ਆ ਭਾਈ, ਤੂੰ ਨਾ ਬੋਲੀ ਹੁਣ ਭਾਈ, ਤੁਸੀਂ ਸਮਾਨ ਦੇਣ ਵਾਲਾ।
ਲੈ ਬੇਬੇ, ਆਹ ਸਮਾਨ ਦਿੰਨੇ ਆ ਮੇਰੀ ਭੈਣ ਨੂੰ ਅਸੀਂ। ਆਹ ਸੂਟ ਹੈਗਾ, ਆਹ ਸੂਟ ਕਿੰਨਾ ਸੋਹਣਾ ਹੈਗਾ।
ਅੱਛਾ ਦੇਖ ਲਾ। ਨਾ ਲਿਆਂਦਾ ਭਾਈ ਮੈਂ ਤਾਂ ਛੂਟ ਆਵੇ, ਕੀ ਸੋਹਣਾ ਛੂਟ ਲਿਆਈ ਮੈਂ ਤਾਂ ਆਪਦੀ ਧੀ
ਚੱਲ ਕੋਈ ਨੀ ਬੇਬੇ,
ਬੇਬੇ, ਆਹ ਵੀ ਲੈ ਜੂ,
ਵਾਸਤੇ ਆਵੇ।
ਨਾ ਜੇ ਤੈਂ ਲਿਆਂਦਾ, ਮੈਂ ਵੀ ਲਿਆ ਕੇ ਦਿੱਤਾ, ਮੈਂ ਕਿਹੜਾ ਕੋਈ ਕੋਲੋਂ ਦਿੱਤਾ ਚੱਕ ਕੇ, ਮੈਂ ਵੀ ਨਵਾਂ ਹੀ ਲਿਆ ਕੇ ਦਿੱਤਾ।
ਤੇਰੇ ਵਾਲਾ ਵੀ ਲੈ ਜੂ।
ਮੈਂ ਤੈਨੂੰ ਦੱਸਾਂ, ਤੂੰ ਪਾ ਦੇ ਵਿੱਚ,
ਰਹਿੰਦੇ ਭਾਈ, ਜੇ ਤੁਸੀਂ ਜੇ ਤੁਸੀਂ ਛੂਟ ਦੇਣੇ ਹੁੰਦੇ ਨਾ ਭਾਈ, ਤੇ ਤੁਸੀਂ ਇਹਦੀ ਮਾਂ ਨੂੰ ਤੁਸੀਂ ਨਾਲ ਰੱਖਦੇ, ਅੱਡ ਨਹੀਂ ਸੀ ਕਰਦੇ।
ਤੂੰ ਪਾ ਦੇ ਨਾ ਵਿੱਚ ਪਾ ਦੇ। ਲੈ ਬਈ ਆ ਲੈ ਫੜਾ ਦੇ
ਬੇਬੇ, ਸਮਾਨ ਤਾਂ ਭੈਣ ਦੇ ਘਰੇ ਹੀ ਜਾਊਗਾ, ਤੂੰ ਕਿਉਂ ਕਰੀ ਜਾਂਦੀ ਐ?
ਰਹਿੰਦੇ ਰਾਜਵੀਰ, ਨਹੀਂ ਲੈ ਕੇ ਨਾ ਜਾਈ ਭਾਈ, ਇਹਨਾਂ ਹੀ ਪਰੇ ਤਾਂ ਢੋਲੀ ਛੱਡ ਪਰੇ।
ਕੋਈ ਨੀ ਬੇਬੇ,
ਬੇਬੇ, ਐਂ ਕਿਉਂ ਕਰੀ ਜਾਂਦੀ ਐ?
ਹੈਗਾ ਸਮਾਨ ਭਾਈ, ਨਾ ਨਾ ਰਹਿੰਦੇ, ਨਹੀਂ ਭਾਈ, ਛੱਡ ਪਰੇ।
ਫੇਰ ਕੀ ਹੁੰਦਾ, ਐ ਕਰਦੀ ਹੁੰਨੀ ਆ ਤੂੰ? ਲੈ ਦੇਖ ਲੈ, ਲੈ ਉਹ ਸਿੜਤਾ ਸਮਾਨ ਸਾਰਾ।
ਆਪਣਾ ਸਮਾਨ ਪਰੇ ਛੱਡਤਾ।
ਦੇਖ ਰਾਜਵੀਰ, ਫੇਰ ਤੂੰ ਕਹਿੰਦਾ ਨਹੀਂ ਹੈ ਵੀ ਮੇਰੀ ਮਾਂ ਧੱਕਾ ਨਹੀਂ ਕਰਦੀ, ਹੁਣ ਤੇਰੀ ਮਾਂ ਧੱਕਾ ਕਰ ਰਹੀ ਹੈ।
ਆਹ ਦੇਖ ਲੈ ਬੇਬੇ ਕੀ
ਹੁਣ
ਬੇਬੇ
ਲੱਛਣ ਕਰਦੀ ਐ ਹੁਣ।
ਫੜ ਕੇ ਸਮਾਨ ਸੱਟ
ਆਏ ਕਾਹਤੋਂ ਕਰਦੀ ਹੁੰਨੀ ਆ ਤੂੰ?
ਨਹੀਂ ਭਾਈ, ਅੱਜ ਤਾਂ ਤੈਨੂੰ ਸਮਾਨ ਦੇਣਗੇ ਇਹ, ਤੇ ਸਵੇਰੇ ਭਾਈ ਮਿਹਣੇ ਦੇਣਗੇ, ਮੈਥੋਂ ਨਹੀਂ ਭਾਈ
ਕਿੱਦੇ ਮੈਨੂੰ
ਨਹੀਂ ਦਿੰਦੇ
ਮਿਹਣੇ ਸੁਣੀ ਦੇ।
ਐਂ ਦੱਸ, ਕਿੱਦੇ ਮਿਹਣੇ ਦਿੱਤੇ ਆ ਮੈਂ ਤੈਨੂੰ?
ਮਿਹਣੇ ਬੇਬੇ।
ਕੁੜੀ ਦੇ ਕੁੜੀ ਬਾਰੇ ਕਿੱਦੇ ਕੁਛ ਕਿਹਾ? ਉਹ ਤਾਂ ਚਾਹੀਦਾ
ਬਥੇਰਾ ਕਹਿਣੀ ਹੈ, ਜੇ ਮੇਰੇ ਕੋਲ ਨਹੀਂ ਕਹਿੰਦੀ, ਜਾ ਕੇ ਗੁਆਂਢ ਚ ਤਾਂ ਕਹਿਣੀ ਹੈ।
ਕਿਸੇ ਗਮਾਂਡ ਦੇ ਨਹੀਂ ਕਹਿੰਦੀ, ਗਮਾਂਡ ਤਾਂ ਤੇਰੇ ਉਂਗਲਾਂ ਲਾਉਂਦਾ। ਮੈਂ ਤੈਨੂੰ ਦੱਸਾਂ, ਇੰਨੀ ਗੱਲ ਯਾਦ ਰੱਖੀ ਮੈਂ ਬਈ, ਅੱਜ ਤਾਂ ਸਮਾਨ ਛੱਟਿਆ, ਕੱਲ ਨੂੰ ਜਦੋਂ ਤੂੰ ਮਰ ਗਈ ਨਾ, ਤੇਰੀ ਧੀ ਲੋਹੜੀ ਨੂੰ ਡੀਕੂਗੀ, ਅਸੀਂ ਜਾਣਾ ਨਹੀਂ। ਛੱਡ ਦੇ ਸਮਾਨ,
ਭੈਣੇ, ਮੇਰੀ ਗੱਲ ਸੁਣ ਲੈ,
ਚਲੋ ਕੋਈ ਨਾ,
ਫੜਾ ਝੋਲਾ,
ਅਸੀਂ ਇਹ ਸਮਾਨ ਨਹੀਂ ਜਾਣ ਦਿੰਦੇ,
ਮਰੇ ਮਨ
ਚੱਲ ਸਮਾਨ ਨਾ
ਫਿਰ ਅਸੀਂ ਵੀ ਨਹੀਂ ਚੱਲ ਜਾਣ ਦਿੰਦੇ
ਤਾਂ ਫਿਰ ਪੁੱਛ
ਫੜਾ ਪਰੇ
ਸਮਾਨ।
ਓਹੋ,
ਆਦਾ ਸਮਾਨ ਤੇ ਮੈਂ ਆਦਾ ਇੱਧਰ ਚੱਲ ਅੜਿਆ ਜਮਾ ਬੁੜੀ ਨੂੰ ਮੈਂ ਤੈਨੂੰ ਬੁਲਾਉਣ ਕੀ ਦਿੰਨੀ ਆ, ਤੇਰੇ
ਸਮਾਨ ਸਮਾਨ ਜਾਣ ਦੀ ਫਿਰ ਇਹ।
ਆਏ ਕਰੋ
ਕੋਲੇ ਕੀ ਆਉਣ ਦਿੰਨੀ ਆ?
ਨਾ ਬੁਲਾਉਣ ਦੇਈ ਭਾਈ, ਕੋਈ ਨਾ,
ਐ ਕਰੀ ਭਾਵੇਂ ਮਰੀ ਪਈ ਹੋ, ਮੈਂ ਚੱਕਣ ਨਹੀਂ ਆਉਂਦੇ ਤੇਰੀ ਮਾਂ ਨੂੰ, ਅਸੀਂ ਇੰਨੀ ਗੱਲ ਯਾਦ ਰੱਖੀ।
ਜਮਾ ਨਾ ਚੱਕੀ ਭਾਈ, ਕੋਈ ਨਾ।
ਲੈ ਚੱਕ ਸਮਾਨ ਆ ਕੋਈ।
ਆ ਜਾ ਰਾਜਵੀਰ,
ਨਾ, ਮੈਂ ਤਾਂ ਜਾਨੀ ਆ ਬੇਬੇ, ਮੈਨੂੰ ਨੀ ਲੋੜ ਤੁਹਾਡੀਆਂ ਲੋੜੀਆਂ ਦੀ, ਮੈਂ ਤਾਂ ਆਪ ਜਾਨੀ
ਚੱਲ ਭੱਗ ਜਾਓ ਭਾਈ।
ਆ ਜਾ ਭਾਈ, ਆ ਜਾ, ਆ ਜਾ ਭਾਈ।
ਹੈਗੀ।
ਸਾਡਾ ਸਮਾਨ ਮਾੜਾ।
ਬੇਬੇ ਰੱਖ ਲੈ ਆਪਦਾ ਸਮਾਨ, ਰੱਖ ਲੈ ਬੇਬੇ, ਮੈਂ ਨਹੀਂ ਲੈ ਕੇ ਜਾਂਦੀ।
ਹੋ ਮਾੜਾ ਹੀ ਹੈਗਾ। ਨਹੀਂ ਭਾਈ, ਲੈ ਕੇ ਜਾਏ ਤਾਂ ਮੈਂ ਆਪ ਦੰਦੀ।
ਮੈਂ ਤੈਨੂੰ ਕੇਰਾ ਕਹਤਾ ਬੇਬੇ, ਮੈਂ ਨਹੀਂ ਲੈ ਕੇ ਜਾਂਦੀ, ਤੂੰ ਰੱਖ ਲੈ, ਮੈਂ ਤਾਂ ਹੀ ਵਗ ਜੂ ਬਿਨਾਂ ਸਮਾਨ ਤੋਂ। ਓਹੋ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦਾ ਵੀ ਇਹ ਕਲੇਸ਼ ਪਾਉਣਗੇ ਹੀ ਪਾਉਣਗੇ। ਐਵੇਂ ਹੀ ਆਈ ਮੈਂ ਤਾਂ ਹਰਪ੍ਰੀਤ ਦੇ ਆਖੇ ਤੋਂ, ਉਹ ਵੀ ਬਿੰਦ ਚ ਦੀ ਉਹੀ ਗੱਲ, ਗੱਲ ਦਾ ਪਹਾੜ ਬਣਾ ਲੈਂਦੀ ਆ ਵੀ ਤੂੰ ਚੁੱਪ ਕਰ ਜਾ।